ਉਹ ਇਹ ਆ ਕਿ ਦੁਆਬੀਆਂ ਨੇ ਫਿਰ ਇਸ ਰੇਸ 'ਚ ਜਦੋਂ ਸ਼ਾਮਲ ਹੋ ਗਏ, ਜਿਹਨੂੰ ਰੈਟ ਰੇਸ ਕਹਿੰਦੇ ਆ, ਤੇ ਫਿਰ ਕੋਈ ਰਿਸ਼ਤਾ ਵੀ ਨਹੀਂ ਬਖਸ਼ਿਆ, ਝੂਠੇ ਸੱਚੇ ਵਿਆਹ ਤੇ ਇੱਧਰੋਂ ਉੱਧਰੋਂ ਭੈਣਾਂ ਨੂੰ ਵੀ ਵਾਈ ਬਣਾ ਕੇ ਲਿਆਉਂਦੇ ਰਹੇ। ਇਹ ਆਮ ਇਲਜ਼ਾਮ ਲੱਗਦਾ, ਵੈਸੇ ਤਾਂ ਸਾਰੇ ਪੰਜਾਬੀਆਂ ਦੇ ਲੱਗਦਾ, ਪਰ ਦੁਆਬਿਆਂ ਦਾ ਤੇ ਖਾਸ ਤੌਰ ਤੇ ਲੱਗਦਾ। ਜਿਹੜੀ ਵੱਡੀ ਇਨਕਲਾਬੀ ਲਹਿਰ ਸੀਗੀ ਗਦਰੀ ਬਾਅਦ ਚ ਜੀ, ਸੌਰੀ, ਬੱਬਰ ਅਕਾਲੀ ਮੂਵਮੈਂਟ, ਜਿਸ ਤਰੀਕੇ ਨਾਲ ਉਹਨਾਂ ਨੇ ਫਿਰ ਜਿਹੜੇ ਗਦਾਰਾਂ ਦੇ ਸੋਧੇ ਲਾਏ, ਜਿਹੜਾ ਉਹ ਇਨਕਲਾਬ ਵਾਲਾ ਮਾਦਾ ਸੀ, ਉਹਦੇ ਵਿੱਚ ਇਦਾਂ ਦੀ ਗਿਰਾਵਟ ਕਿੱਦਾਂ ਤੁਸੀਂ ਨੋਟ ਕਰਦੇ ਹੋ, ਕਿਉਂ ਹੋਈ? ਜੱਟਵਾਦ ਵਾਲਾ ਜਿਹੜਾ ਆ ਗਿਆ ਸਾਡੇ ਵਿੱਚ ਇੱਕ ਇਹ, ਤੇ 84 ਤੋਂ ਬਾਅਦ ਹਿੰਦੂ ਸਿੱਖ ਵਾਲਾ ਵੀ ਆ ਗਿਆ, ਕਾਫੀ ਜ਼ਿਆਦਾ ਪਾੜਾ ਪੈ ਚੁੱਕਾ, ਉਹ ਖਾਈ ਹੈ ਨਾ। ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ, ਉੱਥੋਂ ਦੇ ਜਿਹੜੇ ਚੇਤਨ ਲੋਕ ਆ, ਪੜ੍ਹੇ ਲਿਖੇ ਲੋਕ ਆ? Punjab 24x7 TV ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਮੇਰੇ ਨਾਲ ਮਹਿਮਾਨ ਨੇ ਖਾਸ ਸਾਡੇ ਸੈਂਟਰ 'ਚ ਬੈਠੇ ਹੋਏ ਡਾਕਟਰ ਜਸਵਿੰਦਰ ਸਿੰਘ ਬਿਲਗਾ। ਇਹਨਾਂ ਦੀ ਐਕਸਪਰਟੀ ਹੈ ਜੀ, ਐਕਸਪਰਟੀ ਹਾਰਟੀਕਲਚਰ 'ਚ ਤੇ ਹੋਰ ਵੀ ਬਹੁਤ ਸਾਰੇ ਕੰਮਾਂ 'ਚ। ਉਹ ਇਹਨਾਂ ਕੋਲ ਜਾਣਦੇ ਹਾਂ ਇਹਨਾਂ ਦੇ ਲਾਈਫ ਸਟਾਈਲ ਬਾਰੇ ਔਰ ਇਹਨਾਂ ਦੇ ਕੰਮਾਂ ਬਾਰੇ। ਪੋਜ਼ਿਟਿਵ ਗੱਲਾਂ ਇਹ ਕਿ ਮੈਂ ਐਤਕੀ ਫਰਵਰੀ ਦੇ ਮਹੀਨੇ ਇੰਡੀਆ ਸੀਗਾ ਤੇ ਉੱਥੇ ਡਾਕਟਰ ਚਮਨ ਲਾਲ ਨੇ, ਜਿਹਨਾਂ ਸ਼ਹੀਦ ਭਗਤ ਸਿੰਘ ਤੇ ਕਾਫੀ ਕੰਮ ਕੀਤਾ, ਉਹਨਾਂ ਦਾ ਭਾਸ਼ਣ ਸੀਗਾ ਉਦਘਾਟਨੀ NRI ਸਭਾ ਦੇ ਵਿੱਚ।
ਹਾਂਜੀ, ਡਾਕਟਰ ਚਮਨ।
ਉਹਨਾਂ ਨੇ ਜਦੋਂ ਦੁਆਬੇ ਦੀ ਗੱਲ ਛੇੜੀ ਤੇ ਇੱਕ ਚੀਜ਼ ਮੈਨੂੰ ਉੱਥੋਂ ਹੋਰ ਵਧੀਆ ਲੱਗੀ, ਪੋਜ਼ਿਟਿਵ ਬਹੁਤ ਵਧੀਆ ਦੁਆਬੇ ਦੇ ਬਾਰੇ, ਉਹ ਇਹ ਸੀ ਕਿ ਉਹ ਕਹਿੰਦੇ ਕਿ ਜਦੋਂ ਇਨੀਸ਼ੀਅਲ ਸਟੇਜ ਤੇ ਦੁਆਬੇ ਦੇ ਲੋਕ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ 'ਚ ਗਏ ਤੇ ਮਤਲਬ NRI ਦੇ ਉੱਤੇ ਗੱਲ ਹੋ ਰਹੀ ਸੀ ਵੀ ਕਿੱਦਾਂ ਦਾ ਚੱਲਣਾ ਸ਼ੁਰੂ ਹੋਇਆ, ਕਿੱਦਾਂ ਕਿੱਦਾਂ ਦੇ ਫੇਜ਼ਸ ਆਏ ਤੇ ਹੁਣ ਕਿੱਥੇ ਪਹੁੰਚ ਗਿਆ। ਤੇ ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਜਿਹੜੇ ਪਿੰਡ ਚੋਂ ਵੀ NRI ਉੱਠ ਕੇ ਗਏ, ਉਹਨਾਂ ਨੇ ਆਪਣੇ ਪਿੰਡ ਦੇ ਜਿਹੜੇ ਉਹਨਾਂ ਨਾਲ ਕੰਮ ਕਰਨ ਵਾਲੇ ਸੀਰੀ ਸੀਗੇ, ਉਹਨਾਂ ਨੂੰ ਵੀ ਉੱਥੇ ਬੁਲਾਇਆ ਤੇ ਪਹਿਲੀਆਂ 'ਚ ਉਹਨਾਂ ਨੂੰ ਲੈ ਕੇ ਗਏ, ਜਿਹੜਾ ਇੱਕ ਬੜਾ ਪੋਜ਼ਿਟਿਵ Punjab ਦੇ ਭਾਈਚਾਰਕ ਸਾਂਝ ਦਾ ਇੱਕ ਉਹਨਾਂ ਨੇ ਦੱਸਿਆ ਉਹ 'ਚ ਕਿ ਜਿਹੜੀ ਬਾਅਦ 'ਚ ਆਪਾਂ ਧਾਪੀ ਪਈ ਆ ਸਾਡੀ ਵੀ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਜਾਣਾ ਤੇ ਕਰਨਾ, ਉਹਦੇ ਤੋਂ ਪਹਿਲਾਂ ਇਹ ਪੋਜ਼ਿਟਿਵ ਸਵਾਲ ਜਿਹੜਾ ਸੀਗਾ, ਇਹ ਬਹੁਤ ਮੈਨੂੰ ਚੰਗਾ ਲੱਗਿਆ ਉਹਨਾਂ ਦਾ ਕਿ ਉਹਨਾਂ ਨੇ ਆਪੋ ਆਪਣੇ ਪਿੰਡਾਂ ਦੇ ਸੀਰੀ, ਦਲਿਤ ਤੇ ਜਿਹੜੇ ਗਰੀਬ ਲੋਕ ਸੀਗੇ, ਉਹਨਾਂ ਦੀ ਬਾਂਹ ਫੜੀ ਤੇ ਉਹਨਾਂ ਨੂੰ ਵੀ ਉੱਥੇ ਲੈ ਕੇ ਗਏ। ਮੈਨੂੰ ਇਸ ਗੱਲ 'ਚ ਪਤਾ ਨਹੀਂ ਕਿੰਨੀ ਕੁ ਸੱਚਾਈ ਹੈ, ਪਰ ਉਹਨਾਂ ਕੋਲ ਕਾਫੀ ਅੰਕੜੇ ਸੀ, ਉਹਨਾਂ ਕਾਫੀ ਗੱਲ ਦੱਸੀ ਸੀ ਫਿਰ। ਤੁਸੀਂ ਇਸ ਗੱਲ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਉਹਦੇ 'ਚ ਇਹ ਹੈ ਨਾ ਜੀ, ਜਦੋਂ ਇੱਕ ਬੰਦਾ ਬਾਹਰ ਨੂੰ ਆਉਂਦਾ ਤਾਂ ਉਹਨਾਂ ਦਿਨਾਂ 'ਚ ਕੋਈ ਸੋਚਦਾ ਨਹੀਂ ਸੀ ਬਾਹਰ ਆਉਣ ਨੂੰ ਨਾ। ਕੋਈ ਕੋਈ ਲੋਕ ਜਿਹਨੇ ਕਿਤੇ ਇੱਥੇ ਬਾਰੇ ਜਾਣਿਆ ਪੜ੍ਹਿਆ ਸੀਗਾ, ਉਹ ਤਿਆਰ ਹੁੰਦੇ ਸੀਗੇ।
ਤੇ ਬਹੁਤ ਸਾਰੇ ਲੋਕ ਤਾਂ ਕੋਈ ਦਿੱਲੀਓਂ ਮੁੜਿਆ ਹੁੰਦਾ ਸੀ, ਸਾਡੇ ਪਿੰਡ ਦੀਆਂ ਵੀ ਇਹ ਸਟੋਰੀਆਂ ਹੋਈਆਂ। ਕੋਈ ਬੰਬੇ ਜਾ ਕੇ ਮਹੀਨਾ ਮਹੀਨਾ ਰਿਹਾ ਨਹੀਂ, ਕੋਈ ਸ਼ਿਪ ਤੇ ਆ ਹੁੰਦਾ ਸੀ, ਕੋਈ ਹੋਰ ਜਹਾਜ਼ ਦਾ ਕੰਮ ਹੈ ਨਹੀਂ ਸੀਗਾ। ਤੇ ਉਹ ਲੋਕ ਜਿਹੜੇ ਸੀਗੇ ਉਹ ਆਪਣਾ ਸਾਥ ਵੀ ਚਾਹੁੰਦੇ ਸੀ ਵੀ ਜੇ ਮੈਂ ਪਿੰਡੋਂ ਚੱਲਿਆ ਤਾਂ ਮੈਂ ਕਿਤੇ ਇਕੱਲਾ ਹੀ ਨਾ ਰਹਿ ਜਾਂ, ਮੈਂ ਨਾਲ ਦੋ ਚਾਰ ਬੰਦੇ ਲੈ ਲਾਂ। ਤੇ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਫੁੱਲਾਂ ਦੀ ਗੱਲਾਂ ਨੂੰ ਲੋਕੀ ਇਗਨੋਰ ਕਰਦੇ ਸੀ ਉਦੋਂ, ਹਾਲਾਂਕਿ ਪੜ੍ਹੇ ਲਿਖੇ ਵੀ ਸੀ, ਤੂੰ ਕਿਹੜੇ ਫੁੱਲਾਂ 'ਚ ਪੈ ਗਿਆ। ਉਦੋਂ ਪਿੰਡਾਂ ਦੇ ਲੋਕ ਵੀ ਕਹਿੰਦੇ ਹੁੰਦੇ ਸੀ ਵੀ ਆਪਾਂ ਯਾਰ ਉੱਥੇ ਜਾ ਕੇ ਕੀ ਲੈਣਾ, ਨਾ ਆਪਾਂ ਨੂੰ ਭਾਸ਼ਾ ਆਉਂਦੀ ਆ, ਨਾ ਆਪਾਂ ਨੂੰ ਦੇਖਣਾ ਪਰਖਣਾ ਕੁਛ ਆਉਂਦਾ। ਤੇ ਉਹ ਨਾਲ ਬੰਦੇ ਬਹੁਤੇ ਨਹੀਂ ਸਹਿਮਤ ਹੁੰਦੇ ਸੀਗੇ। ਤੇ ਕੁਦਰਤੀ ਹੋਵੇ ਬੰਦਾ ਨਾਲ ਥੋੜ੍ਹੀ ਉਹੀ ਚੱਲਦਾ ਜਿਹਨੂੰ ਇੱਕਦਮ ਲੋੜ ਹੈਗੀ ਆ।
ਹੂੰ।
ਤਾਂ ਉਹ ਵੀ ਸੀਨੀਅਰ ਦੇ ਵਿੱਚੋਂ ਆਉਂਦੀ ਸੀ ਵੀ ਅਗਲਾ ਕਹਿੰਦਾ ਚੱਲ ਜਿੱਥੇ ਵੀ ਆਪਾਂ ਇਕੱਠੇ ਵਾਹੁੰਦੇ ਆ, ਜਿੱਥੇ ਵੀ ਕਣਕ ਇਕੱਠੇ ਵੱਢਦੇ ਆ, ਆਪਾਂ ਨਾਲ ਇਕੱਠੇ ਚੱਲਦੇ ਆ।
ਅੱਛਾ, ਬਾਅਦ ਚ ਜਿਹੜੀ ਇਹ
6-6 ਮਹੀਨੇ ਰਹਿ ਕੇ ਗਿੱਲ ਸਾਹਿਬ ਲੋਕ ਨਾ ਉੱਥੋਂ ਮੁੜ ਆਉਂਦੇ ਹੁੰਦੇ ਸੀਗੇ। ਸਾਡੇ ਬਿਲਕੁਲ ਨਾਲ ਦਾ ਖੂਹ ਆ, ਉਹ ਸਿੱਖਾਂ ਦੀ ਫੈਮਿਲੀ ਅਸੀਂ ਉਹ ਕਹਿੰਦੇ ਆ। ਤੇ ਉਹ ਬਾਬਾ ਨੰਦ ਸਿੰਘ ਸੀਗਾ, ਕਹਿੰਦੇ ਬੰਬੇ ਜਦੋਂ 5-6 ਮਹੀਨੇ ਹੋ ਗਏ ਉਹਨਾਂ ਨੂੰ ਉੱਥੇ ਰਹਿੰਦਿਆਂ ਨੂੰ, ਉਹ ਚਾਹੇ ਦੇਸ਼ ਪ੍ਰਤੀ ਸੀਗਾ ਚਾਹੇ ਆਪਣੀ ਖੇਤੀ ਪ੍ਰਤੀ ਸੀਗਾ, ਉਹ ਉੱਥੋਂ ਮੁੜਿਆ ਏ।
ਹੂੰ ਹੂੰ
ਕਹਿੰਦੇ ਮੈਂ ਤਾਂ ਨਹੀਂ ਜਾਣਾ ਇੰਗਲੈਂਡ ਨੂੰ। ਕਹਿੰਦੇ ਕੀ ਗੱਲ? ਕਹਿੰਦੇ ਮੇਰੇ ਤੇ ਕਮਾਦ ਹੀ ਖਰਾਬ ਹੋ ਜਾਣਾ ਮਗਰੋਂ, ਮੇਰੇ ਕਹਿੰਦੇ ਸਾਰੀ ਫਸਲ ਖਰਾਬ ਹੋ ਜਾਣੀ ਹੈ।
ਹੂੰ
ਉੱਥੋਂ ਬੰਬੇ ਮੁੜਿਆ, 6 ਮਹੀਨੇ ਰਹਿ ਗਏ।
ਹੂੰ।
ਤੇ ਚਾਹੇ ਆਪਾਂ ਉਹਨੂੰ ਦਾਣੇ ਪਾਣੀ ਦੀ ਕਹੀਏ, ਚਾਹੇ ਉਹਨੂੰ ਆਪਣੀ ਜਿਹੜੀ ਲੋੜ ਸੀ ਉਹ ਕਰਕੇ ਫਿਰ ਮੁੜ ਗਿਆ ਸੀਗੇ। ਤੇ ਬਾਕੀ ਆਉਣ ਦਾ ਰੁਝਾਨ ਤਾਂ ਬਹੁਤ ਚੱਲਦਾ ਰਿਹਾ।
ਅੱਛਾ, ਫਿਰ ਜਿਹੜੀ ਇਹ ਪ੍ਰਵਾਸ ਦੀ ਲਹਿਰ ਸ਼ੁਰੂ ਹੋਈ ਵੱਡੇ ਪੱਧਰ ਤੇ, ਉਹ ਵੀ ਦੁਆਬੇ ਚੋਂ ਹੀ ਉੱਠੀ।
ਬਿਲਕੁਲ।
ਕਿਉਂਕਿ ਜਿਹੜੇ ਪਹਿਲਾਂ ਲੋਕ ਆਏ ਸੀ ਉਹਨਾਂ ਨੂੰ ਵੇਖਾ ਵੇਖੀ ਦੁਆਬੇ ਚੋਂ ਲਹਿਰ ਉੱਠੀ, ਜਿਹਦਾ ਅੱਜ ਤੱਕ ਵੀ ਇੰਪੈਕਟ ਕਿਤੇ ਨਾ ਕਿਤੇ ਨਜ਼ਰ ਆਉਂਦਾ। ਅੱਜ ਵੀ ਤੁਹਾਨੂੰ ਦੁਆਬੀਆਂ ਦਾ ਜਿਹੜਾ ਕਲਚਰ ਹੈ ਥੋੜਾ ਅਲੱਗ ਨਜ਼ਰ ਆਊਗਾ। ਹੁਣ ਵੀ ਤੁਸੀਂ ਵਾਲ ਰੰਗਿਆਂ ਵਾਲੇ ਨਿਆਣੇ, ਨੱਤੀਆਂ ਕੰਨਾਂ 'ਚ ਪਾਈਆਂ ਵਾਲੇ, ਉਹ ਤੁਹਾਨੂੰ ਹੋਰ ਕਿਤੇ Punjab 'ਚ ਘੱਟ ਮਿਲਣਗੇ, ਉਹ ਦੁਆਬੇ 'ਚ ਜ਼ਿਆਦਾ ਮਿਲਦੇ ਆ। ਤੇ ਮੈਂ ਇੱਕ ਦੁਆਬੀਆਂ ਤੇ ਜਿਹੜਾ ਨੈਗੇਟਿਵ ਪੁੱਛਣਾ ਸੀ, ਤੁਸੀਂ ਮਾਈਂਡ ਨਾ ਕਰਿਓ, ਉਹ ਇਹ ਆ ਕਿ ਦੁਆਬੀਆਂ ਨੇ ਫਿਰ ਇਸ ਰੇਸ 'ਚ ਜਦੋਂ ਸ਼ਾਮਲ ਹੋ ਗਏ, ਜਿਹਨੂੰ ਰੈਟ ਰੇਸ ਕਹਿੰਦੇ ਆ, ਤੇ ਫਿਰ ਕੋਈ ਰਿਸ਼ਤਾ ਵੀ ਨਹੀਂ ਬਖਸ਼ਿਆ, ਝੂਠੇ ਸੱਚੇ ਵਿਆਹ ਤੇ ਇੱਧਰੋਂ ਉੱਧਰੋਂ ਭੈਣਾਂ ਨੂੰ ਵੀ ਵਾਈਫ ਬਣਾ ਕੇ ਲਿਆਉਂਦੇ ਰਹੇ। ਇਹ ਆਮ ਇਲਜ਼ਾਮ ਲੱਗਦਾ, ਵੈਸੇ ਤਾਂ ਸਾਰੇ ਪੰਜਾਬੀਆਂ ਦੇ ਲੱਗਦਾ, ਪਰ ਦੁਆਬਿਆਂ ਦੇ ਖਾਸ ਤੌਰ ਤੇ ਲੱਗਦਾ। ਤੇ ਜਿਹੜਾ ਇਹ ਇੰਨਾ ਵੱਡਾ ਇਨਕਲਾਬੀ ਵਿਰਸਾ ਸੀਗਾ, ਗਦਰ ਲਹਿਰ ਉੱਥੇ ਆਈ ਆ, ਤੁਸੀਂ ਹੁਣੇ ਦੱਸਿਆ, ਸਾਡੀ ਬੇਟੀ ਹੈ ਜੀ, ਉਹਦਾ ਪਿੰਡ ਆ ਕਰਮ ਸਿੰਘ ਬੱਬਰ ਵਾਲਾ ਪਿੰਡ ਦੌਲਤਪੁਰ, ਉੱਥੇ ਜਾਈਦਾ ਤੇ ਲੱਗਦਾ ਪਤਾ। ਤੇ ਜਿਹੜੀ ਵੱਡੀ ਇਨਕਲਾਬੀ ਲਹਿਰ ਸੀਗੀ ਗਦਰੀ ਬਾਅਦ ਚੋਂ ਜੀ ਸੌਰੀ ਬੱਬਰ ਅਕਾਲੀ ਮੂਵਮੈਂਟ, ਜਿਸ ਤਰੀਕੇ ਨਾਲ ਉਹਨਾਂ ਨੇ ਫਿਰ ਜਿਹੜੇ ਗਦਾਰਾਂ ਦੇ ਸੋਧੇ ਲਾਏ, ਜਿਹੜਾ ਉਹ ਇਨਕਲਾਬ ਵਾਲਾ ਮਾਦਾ ਸੀ, ਉਹਦੇ ਵਿੱਚ ਇਦਾਂ ਦੀ ਗਿਰਾਵਟ ਕਿੱਦਾਂ ਤੁਸੀਂ ਨੋਟ ਕਰਦੇ ਹੋ, ਕਿਉਂ ਹੋਈ?
ਦੇਖੋ ਜੀ, ਲਾਲਚ ਬੁਰੀ ਬਲਾ ਹੈ ਕਹਿੰਦੇ ਹੁੰਦੇ ਨਾ, ਚੰਗੇ ਨੂੰ ਮਿਲਣ ਦੀ ਢਾਹ ਹੈ।
ਹੂੰ
ਤੇ ਜਦੋਂ ਲੋਕਾਂ ਨੇ ਇਹ ਦੇਖ ਲਿਆ ਵੀ ਉਦੋਂ ਪੜ੍ਹਾਈ ਤੋਂ ਬਹੁਤ ਜ਼ਿਆਦਾ ਹੈ ਨਹੀਂ ਸੀ, ਇਹ ਵੀ ਬੇਸ ਤੇ ਆ ਜਾਂਦੇ, ਜ਼ਿਆਦਾ ਖੁੱਲੀਆਂ ਸ਼ਿਪ ਤੇ ਆਉਂਦੇ ਹੁੰਦੇ ਸੀਗੇ। ਪਾਸਪੋਰਟ ਬਣਾਉਣ ਲੱਗ ਗਏ ਕਹਿੰਦੇ, ਉਹ ਵੀ ਪਾਸਪੋਰਟ ਦੀ ਵੀ ਲੋੜ ਨਹੀਂ ਸੀ ਹੁੰਦੀ। ਪਹਿਲਾਂ ਕੋਈ ਪੇਪਰ ਹੀ ਹੁੰਦਾ ਸੀ, ਇੱਧਰੋਂ ਕਿ ਦੇ ਦੇਵੇ, ਉੱਧਰੋਂ ਦੇ ਦੇ, ਚੜਾ ਦਿੰਦੇ ਸੀਗੇ।
ਤੇ ਜਦੋਂ ਫਿਰ ਉਹ ਲੋਕਾਂ ਨੇ ਇੱਥੇ ਆ ਕੇ ਦੇਖਿਆ, ਸਾਰਾ ਸੁੱਖ ਸੁਵਿਧਾ ਦੇਖੀਆਂ, ਆਲਾ ਦੁਆਲਾ ਦੇਖਿਆ, ਹਾਲਾਂਕਿ ਉਦੋਂ ਇੰਨੀਆਂ ਸੁੱਖ ਸੁਵਿਧਾ ਨਹੀਂ ਸੀ ਜਿਹੜੇ ਲੋਕ 90 ਸਾਲ ਪਹਿਲਾਂ ਆਏ ਆ। ਮੈਂ ਇੰਗਲੈਂਡ ਦੇ ਵਿੱਚ ਸੀਗਾ, ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਤੇ ਕਹਿੰਦੇ ਵੀ ਅਸੀਂ ਨਹੀਂ ਗਏ, ਜਿਹੜੇ ਗੋਰੇ ਸੀ ਉਹ ਵੀ ਪੰਜ ਪੰਜ ਛੇ ਛੇ ਇੱਕ ਘਰ 'ਚ ਰਹਿੰਦੇ ਹੁੰਦੇ ਸੀਗੇ।
ਹੂੰ ਹੂੰ
ਅੱਜ ਜਿਹੜੇ ਅਟੈਚ ਬਾਥਰੂਮ ਆ, ਇਹ ਨਹੀਂ ਸੀ ਹੁੰਦੇ ਉਦੋਂ ਘਰਾਂ 'ਚ ਵੀ, ਜਿਹੜੇ ਗੋਰਿਆਂ ਦੇ ਘਰ ਵੀ ਸੀਗੇ।
ਇਹ ਤਾਂ ਸਾਡੇ ਆਉਣ ਤੱਕ ਵੀ ਘਰ 'ਚ ਇੱਕ ਉੱਪਰ ਤੇ ਇੱਕ ਥੱਲੇ ਵਾਲਾ ਸੀ।
ਉਹ ਸਾਡੇ ਰਿਸ਼ਤੇਦਾਰ ਆ, ਮੈਂ ਉਹਨਾਂ ਨਾਲ ਗੱਲਾਂ ਕੀਤੀਆਂ, ਉਹਨਾਂ ਸਾਰੀ ਮੈਂ ਸਟੋਰੀ ਸੁਣਾਈ। ਕਹਿੰਦੇ ਹਟ ਕੇ ਹੁੰਦਾ ਸੀ ਬਾਥਰੂਮ, ਚਾਹੇ ਕਹਿੰਦੇ ਬਰਫ਼ ਪਈ ਹੋਵੇ ਚਾਹੇ ਠੰਡ ਹੋਵੇ, ਕਹਿੰਦੇ ਉੱਥੇ ਲਪੇਟ ਕੇ ਉੱਤੇ ਚਾਦਰ ਤੇ ਜਾਣਾ ਪੈਂਦਾ ਸੀਗਾ। ਉਹ ਜਦੋਂ ਫਿਰ ਗੱਲਾਂ ਜਾ ਕੇ ਕਰਦੇ ਸੀਗੇ ਪਿੰਡ ਵੀ ਅਸੀਂ ਉੱਥੇ ਇੱਦਾਂ ਉੱਦਾਂ, ਚਾਹੇ ਮਿਹਨਤ ਕਰਕੇ ਪੈਸੇ ਮਿਲਦੇ ਆ। ਤੇ ਜੇ ਤੁਸੀਂ ਇਹ ਚੀਜ਼ਾਂ ਸੋਚ ਕੇ ਬਾਹਰ ਨੂੰ ਤੁਰਦੇ, ਦਿਲ ਤਾਂ ਫਿਰ ਮੇਰਾ ਵੀ ਕਰ ਹੀ ਹੁੰਦਾ ਵੀ ਮੈਂ ਵੀ ਗਿੱਲ ਸਾਹਿਬ ਦੇ ਮਗਰ ਮਗਰ ਚੱਲ ਜਾਂ, ਤੇ ਜੇ ਮੇਰਾ ਵੀ ਕੁਝ ਜਿਹੜਾ ਹੈਗਾ ਉਹ ਜੀਵਨ ਸੁਧਰ ਜਾਏ। ਤੇ ਇੱਦਾਂ ਫਿਰ ਉਹ ਲੋਕਾਂ ਪਹਿਲਾਂ ਇੱਧਰੋਂ ਤੁਰੇ, ਸਾਰਿਆਂ ਦਾ ਇੱਦਾਂ ਸੋਚ ਨਹੀਂ ਸੀ ਆਦਾ। ਫਿਰ ਜਦੋਂ ਲੋਕਾਂ ਦੇਖਿਆ ਵੀ ਜਿਹੜਾ ਉੱਥੋਂ ਦੀ ਰੈਜ਼ੀਡੈਂਸੀ ਹੈਗੀ ਆ ਪਰਮਾਨੈਂਟ, ਉਹ ਵਿਆਹ ਦੇ ਵਿੱਚ ਮਿਲ ਜਾਂਦੀ ਹੈ। ਫਿਰ ਲੋਕਾਂ ਨੇ ਕੁਛ ਕੀਤਾ ਲੋਕਾਂ ਨੇ, ਪਰ ਉਹ ਬਹੁਤ ਬਦਨਾਮ ਵੀ ਹੋਏ, ਲੋਕਾਂ ਨੂੰ ਉਹਨੂੰ ਚੰਗਾ ਨਹੀਂ ਸਮਝਿਆ।
ਨਹੀਂ, ਕਈ ਵਾਰ ਉਹ ਗੱਲ ਨੂੰ ਐਜੂਕੇਟਡ ਕਰਦੇ ਨੇ ਆਪਾਂ ਇੱਥੇ ਵੀ, ਜਿੱਦਾਂ ਬੱਚਿਆਂ ਬਾਰੇ ਕੋਈ 2-4% ਬੱਚੇ ਗੜਬੜ ਸੀ ਤੇ ਕਹਤਾ ਜੀ ਸਾਰਾ ਹੀ ਨਵਾਂ ਸਟਾਫ ਇਦਾਂ ਦਾ ਆ ਗਿਆ, ਇਦਾਂ ਦੀ ਗੱਲ।
ਉਹ ਜਿਹੜੀ ਤੇ ਉਹ ਇੱਦਾਂ ਸੀ ਨਹੀਂ, ਪਰ ਇਹ ਵੀ ਨਹੀਂ ਕਹਿ ਸਕਦੇ ਵੀ ਨਹੀਂ ਸੀਗਾ।
ਹੂੰ ਹੂੰ ਹੂੰ
ਫਿਰ ਲੋਕਾਂ ਨੂੰ ਜੇ ਮੇਰੇ ਗੁਆਂਢੀਆਂ ਨੇ ਕੀਤਾ, ਅਸੀਂ ਦੋਨੋਂ ਗੱਲਾਂ ਕੀਤੀਆਂ, ਯਾਰ ਕੀ ਕਰੀ ਜਾਂਦੇ ਆ, ਰਿਸ਼ਤੇਦਾਰੀ 'ਚ ਕਰੀ ਜਾਂਦੇ, ਮਾਮੇ ਚਾਚਿਆਂ ਭੂਆ ਦੇ, ਇੱਧਰ ਹੋਇਆ ਸੀਗਾ। ਉਹ ਇਕੱਲੇ ਦੁਆਬੇ ਵੀ ਹੈ, ਮੁੜ ਕੇ ਮਾਲਵੇ ਵੀ ਉਹ ਬਿਮਾਰੀ ਗਾ ਉੱਧਰ ਵੀ ਚਲ ਗਈ ਸੀ, ਦਰਿਆ ਪਾਰ ਵੀ ਸਤਲੁਜ ਤੋਂ।
ਹੂੰ ਹੂੰ
ਫਿਰ ਲੋਕਾਂ ਨੂੰ ਆਪੋ ਆਪਣੀ ਸ਼ਰਮਾ ਨਹੀਂ ਮਾਰਿਆ ਵੀ ਯਾਰ ਇਹ ਤਾਂ ਗੱਲ ਗਲਤ ਸਾਰੀ ਹੈਗੀ। ਫਿਰ ਬੰਦੇ ਕਹਿੰਦੇ ਯਾਰ ਇਹ ਤਾਂ ਆਪਣੇ ਮਾਮੇ ਚਾਚੇ ਦੀ ਕੁੜੀ ਵਿਆਹ ਲਈ, ਉਹਨੇ ਭੂਆ ਦੀ ਕੁੜੀ ਵਿਆਹ ਲਈ, ਇਹ ਤਾਂ ਮੁਸਲਮਾਨ ਕਰਦੇ ਸੀ ਇੱਦਾਂ।
ਹੂੰ
ਜਦੋਂ ਇਹ ਸੋਚਾਂ ਆਈਆਂ, ਉਹ ਲੋਕਾਂ ਨੂੰ ਫਿਰ ਆਪਣੇ ਆਪ ਹੀ ਇਹ ਚੀਜ਼ ਤੋਂ ਕਿਨਾਰਾ ਕਰਨਾ ਪਿਆ।
ਪਿੱਛੇ ਪਿੱਛੇ ਕਿਨਾਰੇ ਕਰਨਾ।
ਫਿਰ ਇਹ ਗੱਲ ਹੋਈ ਸੀਗੀ
ਅੱਛਾ, ਦੋ ਸਵਾਲ ਮੈਂ ਹੋਰ ਕਰਨੇ ਆ। ਇੱਕ ਤੇ ਮੇਰੇ ਦਿਮਾਗ 'ਚ ਇਹ ਸਵਾਲ ਚੱਲ ਰਿਹਾ ਕਿ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਦਲਿਤ ਵਸੋਂ Punjab 'ਚ ਹੈ ਤੇ Punjab ਵਿੱਚੋਂ ਸਭ ਤੋਂ ਜ਼ਿਆਦਾ ਦਲਿਤ ਵਸੋਂ ਜਿਹੜੀ ਆ ਉਹ ਜਿਹੜਾ ਦੁਆਬਾ ਖੇਤਰ ਹੈ ਉਹਦੀ ਆ, ਤੇ ਦੁਆਬੇ ਖੇਤਰ ਚੋਂ ਅੱਗੇ ਜਲੰਧਰ 'ਚ ਆ।
ਜਲੰਧਰ।
ਦੁਆਬਾ ਖੇਤਰ ਹੁਸ਼ਿਆਰਪੁਰ ਇਹ ਸਾਰਾ ਏਰੀਆ ਜਿਹੜਾ ਹੈ।
ਹਾਂ,
ਤੇ ਜਿਹੜਾ ਮੈਂ ਪਹਿਲਾਂ ਸਵਾਲ ਤੁਰਨ ਨਾਲ ਰਾਣਾ ਸੀਗਾ ਕਿ ਉਹ ਦਲਿਤਾਂ ਨੂੰ ਨਾਲ ਬਾਂਹ ਫੜ ਕੇ ਤੁਰਨ ਵਾਲੀ ਗੱਲ ਸੀ। ਅੱਜ ਸਾਡੀ ਸਮਾਜ ਦੇ ਵਿੱਚ, ਸੁਸਾਇਟੀ 'ਚ ਇੱਕ ਗੈਪ ਵੇਖਿਆ ਜਾਂਦਾ ਹੈ ਬੜਾ, ਜੱਟਵਾਦ ਵਾਲਾ ਜਿਹੜਾ ਆ ਗਿਆ ਸਾਡੇ ਵਿੱਚ ਇੱਕ ਇਹ, ਤੇ 84 ਤੋਂ ਬਾਅਦ ਹਿੰਦੂ ਸਿੱਖ ਵਾਲਾ ਵੀ ਆ ਗਿਆ, ਕਾਫੀ ਜ਼ਿਆਦਾ ਪਾੜਾ ਪੈ ਚੁੱਕਾ, ਉਹ ਖਾਈ ਹੈ ਨਾ। ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਉੱਥੋਂ ਦੇ ਜਿਹੜੇ ਚੇਤਨ ਲੋਕ ਆ, ਪੜ੍ਹੇ ਲਿਖੇ ਲੋਕ ਆ, ਜਿਨ੍ਹਾਂ ਦਾ ਇਨਕਲਾਬੀ ਵਿਰਸਾ, ਬਾਬੇ ਬਿਲਗੇ ਦੀ ਸੋਚ ਤੁਸੀਂ ਲੈ ਕੇ ਚੱਲਦੇ ਹੋ, ਇਹ ਦੋ ਜਿਹੜੀਆਂ ਚੀਜ਼ਾਂ ਨੇ, ਇੱਕ ਹਿੰਦੂ ਸਿੱਖ ਦਾ ਪਾੜਾ, ਹੁਣ ਤੇ ਇੱਕ ਹੋਰ ਵੀ ਨਵਾਂ ਰੁਖ ਆ ਗਿਆ, ਤੁਸੀਂ ਪਹਿਲਾਂ ਜ਼ਿਕਰ ਕਰ ਲਿਆ ਸੀ, ਸਿੱਖ ਵਰਸਸ ਕਾਮਰੇਡ, ਮਤਲਬ ਜਿਹੜੀਆਂ ਅਸੀਂ ਵੰਡੀਆਂ ਦਰ ਵੰਡੀਆਂ ਦਰ ਵੰਡੀਆਂ ਕਰੀ ਜਾ ਰਹੇ ਹਾਂ।
ਹਾਂਜੀ,
ਤੇ ਦਲਿਤ ਵਸੋਂ ਇੰਨੀ ਹੋਣ ਦੇ ਬਾਵਜੂਦ ਦਲਿਤਾਂ ਦਾ ਸੁਧਾਰ ਕੋਈ ਸਟੇਟਸ ਬਹੁਤਾ ਉੱਥੇ ਨਹੀਂ ਹੋਇਆ, ਇਹਦੇ ਪਿੱਛੇ ਕੀ ਵਜ੍ਹਾ? ਪ੍ਰੋਗਰੈਸਿਵ ਮੂਵਮੈਂਟ ਵੀ ਉੱਥੇ ਹੋਵੇ ਤੇ ਦਲਿਤ ਵਸੋਂ ਵੀ ਜ਼ਿਆਦਾ ਹੋਵੇ ਤੇ ਉਹਨਾਂ ਦੀ ਭਾਗੀਦਾਰੀ ਸਾਡੇ ਸਿਸਟਮ ਵਿੱਚ ਵੀ ਨਾ ਹੋਵੇ ਤੇ ਸਾਡੇ ਸਮਾਜਾਂ ਨੇ ਵੀ ਉਹਨਾਂ ਨੂੰ ਸਵੀਕਾਰ ਨਾ ਕੀਤਾ ਹੋਵੇ, ਇਹਦੇ ਬਾਰੇ ਤੁਹਾਡੇ ਕੋਲ ਕੋਈ ਹੈ?
ਨਹੀਂ ਵੈਸੇ ਗਿੱਲ ਸਾਹਿਬ, ਮੈਂ ਥੋੜ੍ਹਾ ਜਿਹਾ ਇਸ ਚੀਜ਼ ਨਾਲ ਵੱਖਰੀ ਰਾਏ ਰੱਖਦਾ, ਇੰਨਾ ਜ਼ਿਆਦਾ ਵਿਤਕਰਾ ਹੈ ਨਹੀਂਗਾ, ਕਿਉਂਕਿ ਮੈਂ ਜਦੋਂ ਅੰਮ੍ਰਿਤਸਰ ਵਿੱਚ ਸੀਗਾ, ਉੱਥੇ 84 ਉੱਥੇ ਹੋਇਆ, ਹਿੰਦੂ ਸਿੱਖ ਇਕੱਠੇ ਵੀ ਰਹਿੰਦੇ ਸੀਗੇ, ਪਿੰਡਾਂ ਦੇ ਵਿੱਚ ਦਲਿਤ ਵੀ ਸਾਰੇ ਰਹਿੰਦੇ ਆ। ਮੈਂ ਇਹ ਤਾਂ ਜ਼ਰੂਰ ਕਹਿ ਸਕਦਾ, ਹਾਲਾਂਕਿ ਮੇਰਾ ਪੋਲਿਟਿਕਸ ਦਾ ਵਿਸ਼ਾ ਨਹੀਂ ਹੈਗਾ, ਜਾਂ ਕੁਝ ਲੋਕਾਂ ਦਾ ਆਪਣਾ ਇੱਕ ਲਾਲਚ ਹੁੰਦਾ ਵੀ ਮੈਂ ਇੱਕ ਵੱਖਰਾ ਜਿਹਾ ਜਥਾ ਬਣਾ ਲਵਾਂ, ਮੈਂ ਆਪਣੀ ਇੱਕ ਗਰੁੱਪ ਬਣਾ ਲਵਾਂ, ਤਾਂ ਕਿ ਕਿਸ ਤਰ੍ਹਾਂ ਮੇਰਾ ਨਾਂ ਹੋ ਜਾਏ। ਜਿਹੜਾ ਬੰਦਾ ਕੋਈ ਲੀਡਰਸ਼ਿਪ ਦੇ ਵਿੱਚ ਨਹੀਂ ਆ ਸਕਿਆ, ਪੜ੍ਹਾਈ 'ਚ ਨਹੀਂ ਆ ਸਕਿਆ, ਉਹ ਫਿਰ ਵਿਹਲਾ ਮਨ ਜਿਹੜਾ ਕਹਿੰਦੇ ਹੁੰਦੇ ਉਹ ਸ਼ੈਤਾਨ ਦਾ ਘਰ ਹੋ ਜਾਂਦਾ ਹੈ। ਮੈਂ ਕਈ ਵਾਰੀ ਇਹ ਦੇਖੀਆਂ ਚੀਜ਼ਾਂ, ਉਹ ਬੰਦੇ ਆਪਣਾ ਹੀ ਝੰਡਾ ਜਿਹਾ ਫੜ ਕੇ ਤੁਰ ਜਾਂਦੇ ਆ, ਹਾਲਾਂਕਿ ਉਹ ਗੱਲ ਹੁੰਦੀ ਨਹੀਂ। ਹੁਣ ਮੇਰੇ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ 11ਵੀਂ ਪੜ੍ਹਦਾ ਸੀਗਾ, ਐਗਜ਼ਾਮਪਲ ਹੈ, ਫਿਜ਼ਿਕਸ ਦਾ ਪ੍ਰੈਕਟੀਕਲ ਟੀਚਰ ਕਰਾਉਂਦਾ ਸੀ ਤਾਂ ਪਲੰਬ ਲਾਈਨ ਥੱਲੇ ਧਾਗਾ ਲਾਉਣਾ ਸੀਗਾ। ਹੰਸਪਾਲ ਸਾਹਿਬ ਜ਼ਿਆਦਾ ਬਿਹਤਰ ਜਾਣਦੇ ਕਿਉਂਕਿ ਇੰਜੀਨੀਅਰਿੰਗ ਦਾ ਵਿਸ਼ਾ। ਉਹ ਟੀਚਰ ਸੀਗੇ ਸਾਡੇ ਨਰਿੰਦਰਪਾਲ, ਬਹੁਤ ਸਿੰਪਲ ਤੇ ਹਾਰਡ ਵਰਕਿੰਗ ਟੀਚਰ, ਨੂਰਮਹਿਲ ਤੋਂ ਆਉਂਦੇ ਹੁੰਦੇ ਸੀ ਪੜ੍ਹਾਉਣ। ਉਹਨਾਂ ਤੋਂ ਸੈੱਟ ਨਹੀਂ ਸੀ ਹੋ ਰਿਹਾ ਤੇ ਮੇਰੇ ਫਿਰ ਮੈਂ ਫੜਿਆ, ਮੈਂ ਕਿਹਾ ਜੀ ਮੈਂ ਕਰਕੇ ਦੇਖਾਂ।
ਹੂੰ
ਉਹ ਪਹਿਲਾਂ ਤਾਂ ਮੈਨੂੰ ਅੰਦਾਜ਼ ਹੋ ਗਿਆ ਤੂੰ ਕਰੇਗਾ। ਮੈਂ ਕਿਹਾ ਜੀ ਮੈਂ ਟਰਾਈ ਕਰਕੇ ਦੇਖਦਾ, ਕਰ ਲਾ ਕੇ ਇੱਦਾਂ ਕਰਕੇ ਕਹਿੰਦੇ। ਉਹ ਮੈਂ ਕੀਤਾ ਤੇ ਉਹ ਪਲੰਬ ਲਾਈਨ ਸੈੱਟ ਬਹਿ ਗਈ।
ਹੂੰ
ਤੇ ਉਹਨਾਂ ਦਾ ਕਮੈਂਟ ਪਤਾ ਕੀ ਸੀ?
ਹਾਂਜੀ,
ਸੁਣਿਆ ਧਿਆਨ ਨਾਲ, ਮੈਨੂੰ ਕਹਿੰਦੇ ਤਰਖਾਣਾਂ ਦਾ ਮੁੰਡਾ ਹੋਣਾ। ਕਹਿੰਦੇ ਤਰਖਾਣਾਂ ਦਾ ਮੁੰਡਾ ਹੋਣਾ ਜਿਹਨੇ ਇਹ ਕੰਮ ਕਰਤਾ।
ਨਹੀਂ, ਉਹ ਕਹਿੰਦੇ ਆ ਨਾ, ਇਨਬਿਲਟ ਹੁੰਦਾ ਨਾ ਕਈ ਵਾਰ।
ਅਗਲੀ ਮੇਰਾ ਜਵਾਬ ਕੀ ਸੀ?
ਹੂੰ
ਮੈਂ ਕਿਹਾ ਜੀ ਮੁੰਡਾ ਤਾਂ ਜੱਟਾਂ ਦਾ ਆ, ਪਰ ਆਲੇ ਦੁਆਲੇ ਇੱਕ ਪਾਸੇ ਤਰਖਾਣ ਹੈ, ਦੂਜੇ ਪਾਸੇ ਆਦਮੀ ਆ।
ਹੂੰ
ਬਿਲਕੁਲ ਕਾਰਨਰ ਤੇ ਸਾਡਾ ਘਰ ਹੈ, ਇੱਕ ਪਾਸੇ ਆਦਾ ਵੀ ਸਾਹਮਣੇ ਮਿਸਤਰੀ, ਅਗਲੇ ਪਾਸੇ ਵੀ ਮਿਸਤਰੀ ਸੀਗੇ। ਮੈਂ ਕਿਹਾ ਜਦੋਂ ਵਿਹਲੇ ਹੋਏ ਤਾਂ ਉੱਥੇ ਚੱਲ ਜੀਦਾ ਮਿਸਤਰੀਆਂ ਦੇ, ਚਾਹੇ ਰੰਬੇ ਉਦੋਂ ਟਿੱਕੇ ਕਰਾਉਣੇ, ਦਾਤਰੀਆਂ ਦੰਦੇ ਕਢਾਉਣੇ ਹੁੰਦੇ ਸੀਗੇ। ਮੈਂ ਕਿਹਾ ਉਹ ਚੀਜ਼ਾਂ ਸਿੱਖਦੇ ਉੱਥੇ ਸਿੱਖਦੀ ਰਹਿੰਦਾ। ਇਹ ਜਿਹੜੀ ਜਾਤ ਪਾਤ ਇਹ ਕੋਈ ਉੱਪਰੋਂ ਨਹੀਂ ਆਈ, ਇਹ ਜਿਹੜੀ ਗੱਲ ਕਹਿੰਦੇ ਬਣਾਈ ਸਾਡੇ ਬੰਦਿਆਂ ਨੇ ਆ, ਚਾਹੇ ਲਾਲਚ ਨੂੰ ਬਣਾ ਲਈ, ਚਾਹੇ ਮਤਲਬ ਨੂੰ ਬਣਾ ਲਈ, ਕਿਸ ਤਰ੍ਹਾਂ ਵੀ ਆ ਗਿਆ, ਪਰ ਇੰਨੀ ਜ਼ਿਆਦਾ ਹੈ ਨਹੀਂ ਜਿੰਨੀ ਆਪਾਂ ਵਿਚਾਰ ਕਰਦੇ ਹਾਂ।
ਨਹੀਂ, ਹੈ ਤੇ ਸਾਰੀ ਜਗ੍ਹਾ ਹੀ ਆ, ਬਾਕੀ ਮੁਲਕਾਂ 'ਚ ਬਹੁਤ ਆ।
ਹਾਂ, ਉਹ
ਪਰ ਮੈਂ ਇਹ ਕਹਿਣਾ ਕਿ ਆਪਾਂ ਜਦੋਂ ਬੜੇ ਮਾਣ ਨਾਲ ਕਹਿੰਦੇ ਆ ਨਾ ਕਿ ਗੁਰੂਆਂ ਦੀ ਵਰਸਾਈ ਹੋਈ ਆ ਤੇ ਗੁਰੂਆਂ ਨੇ ਚੋਂ ਬਾਹਰ ਕੱਢਿਆ ਸਿੱਖੀ ਦਾ, ਉਹਦਾ ਜਿਹੜਾ ਇਹਦਾ ਹੋਣਾ, ਸਿੱਖੀ ਬਣਨੀ ਇਸ ਗੱਲ ਤੇ ਸੀ ਕਿ ਸਾਰੇ ਜਿਹੜੇ ਉਹ ਦਲਿਤਾਂ ਨੂੰ, ਗਰੀਬਾਂ ਨੂੰ ਇਕੱਠੇ ਕਰਕੇ ਗੁਰੂ ਨੇ ਬਰਾਬਰ ਦਿੱਤਾ, ਇਹਨਾਂ ਨੇ ਸਾਨੂੰ ਸਰਦਾਰ ਬਣਾ ਦਿੱਤਾ ਗੁਲਾਮਾਂ ਤੋਂ ਕਿਸਮ ਦੇ।
ਹਾਂਜੀ, ਤਾਂ ਹੀ ਤਾਂ ਗੁਰਬਾਣੀ ਲਿਖਿਆ ਵੀ
ਤੇ ਪਰ ਉਹ ਇੰਨਾ ਵੱਡਾ ਵੱਡਾ ਵਿਰਸਾ ਸਾਡਾ ਹੋਵੇ ਤੇ ਸਾਡੇ ਵਿੱਚ ਅਜੇ ਵੀ ਉਹ ਚੀਜ਼ ਗਈ ਨਹੀਂ, ਕਿਤੇ ਨਾ ਕਿਤੇ ਹੈ, ਘੱਟ ਜ਼ਰੂਰ ਹੋਈ ਹੈ।
ਨਹੀਂ ਨਹੀਂ, ਘਟੀ ਨਹੀਂ ਬਲਕਿ ਵਧੀ। ਤੁਸੀਂ ਇਹ ਗੱਲ ਦੇ ਉੱਤੇ ਮੈਂ
ਮੈਂ ਖਾਸ ਕਰਕੇ ਕਿਉਂਕਿ ਮੈਂ ਪਹਿਲੇ ਸ਼ੁਰੂ 'ਚ ਕਿਹਾ ਸੀ ਨਾ ਕਿ ਇਹਨਾਂ ਨੂੰ ਵਿਚਕਾਰ ਭਾਈ ਦੋਵਾਂ ਪਾਸੇ ਨੂੰ ਘੇਰਾ ਪਾਵਾਂਗੇ।
ਇਹ ਦੁਆਬੇ ਦੀ ਨਹੀਂ ਜਾਂ ਇਸ ਵੇਲੇ Punjab ਦੀ ਨਹੀਂ ਹੈਗੀ, ਇਹ ਭਾਰਤ ਦੀ ਸਮੱਸਿਆ ਹੈ।
ਨਹੀਂ, ਭਾਰਤ ਦੀ ਵੱਡੀ ਸਮੱਸਿਆ ਸ਼ੁਰੂ ਤੋਂ ਹੈ ਨਾ,
ਨਹੀਂ ਪਰ ਖਾਸ ਤੌਰ ਤੇ ਨਹੀਂ, ਪਰ ਮੈਂ ਕਹਿੰਦਾ ਜਿੱਥੇ ਗੁਰੂਆਂ ਦੀ ਵਰਸੋਈ ਹੋਈ ਧਰਤੀ ਸੀ, ਹੁਣ ਤੁਸੀਂ ਪਰ ਗੁਰੂ ਵਾਲਿਆਂ ਦੇ ਵੀ ਵੇਖੋ, ਇੱਕ ਪਿੰਡ ਦੇ ਵਿੱਚ ਅੱਜ ਕੱਲ੍ਹ ਚਾਰ ਚਾਰ ਗੁਰਦੁਆਰੇ ਨੇ, ਪੰਜ ਪੰਜ ਗੁਰਦੁਆਰੇ ਨੇ,
ਬਸ ਇਹੀ ਸਾਡਾ ਫਰਕ ਆ ਕਿ ਉਹ ਮੰਨੂ ਵਾਲੇ ਆ ਤੇ ਅਸੀਂ ਗੁਰੂ ਵਾਲੇ ਆ, ਫਰਕ ਇਹ ਹੈ ਨਾ।
ਜਾਤ ਪਾਤ ਦੇ ਗੁਰਦੁਆਰੇ
ਜਾਤ ਪਾਤਾਂ ਦੇ ਗੁਰਦੁਆਰੇ ਨੇ। ਇਹ ਬਾਬਾ ਜੀਵਨ ਸਿੰਘ ਮਹਿੰਦੀ ਸਿੰਘਾਂ ਦਾ ਗੁਰਦੁਆਰਾ ਹੈ, ਇਹ ਭਾਈ ਲਾਲੋ ਗੁਰਦੁਆਰਾ ਰਾਮਗੜ੍ਹੀਆਂ ਦਾ ਹੈ, ਆ ਸੈਣੀ ਸਿੰਘਾਂ ਦਾ ਹੈ, ਆ ਕੰਬੋਜ ਸਿੰਘਾਂ ਦਾ ਹੈ, ਜੱਟ।
ਮਤਲਬ ਲੱਥੇ ਹੋਏ ਆ ਅਸੀਂ ਸਾਰੇ।
ਹਾਂ, ਮਤਲਬ ਅਸੀਂ ਬੇਸਿਕਲੀ ਜਿਹੜੀ ਹੈਗੀ ਆ, ਗੁਰੂ ਨੂੰ ਪੜ੍ਹਦੇ ਬਹੁਤ ਆ, ਪਰ ਨਾ ਗੁਰੂ ਦੀ ਸੁਣ ਰਹੇ ਆ ਤੇ ਨਾ ਗੁਰੂ ਦੀ ਮੰਨ ਰਹੇ ਆ। ਸਿਰਫ ਪੜ੍ਹਨ ਦੇ ਉੱਤੇ ਜ਼ੋਰ ਦਿੱਤਾ ਤੇ ਪੜ੍ਹ ਕੇ ਉਹ ਬਾਬੇ ਦਾ ਵੀ ਸੰਦੇਸ਼ ਹੁੰਦਾ ਕਿ ਪੜ੍ਹ ਪੜ੍ਹ ਗੱਡੀ ਲੱਦੀਆਂ, ਇਹਨੂੰ ਪੜ੍ਹ ਪੜ੍ਹ ਗੱਡੀਆਂ ਲੱਦੀ ਜਾ ਰਹੀਆਂ, ਅਮਲਾਂ ਬਾਝੋਂ ਅਸੀਂ ਬਹੁਤ ਹੁੰਦੇ।
ਬਿਲਕੁਲ। ਇਹ ਸਟੇਟਮੈਂਟ ਇਹਨਾਂ ਨੂੰ ਸਵਾਲ ਨਹੀਂਗਾ, ਮੈਂ ਸਵਾਲ ਕਰਨਾ ਇੱਕ ਲਾਸਟ ਵਿੱਚ, ਪ੍ਰੋਗਰਾਮ ਬੰਦ ਕਰੀਏ, ਬੜਾ ਲੰਬਾ ਹੋ ਗਿਆ। ਉਹ ਮੈਂ ਬੜਿਆਂ ਨੂੰ ਕਰਦਾ ਹਾਂ, ਹੋਰ ਵੀ ਦਸਾਂਝ ਵੀ ਮੇਰੇ ਨਾਲ ਕਰਦੇ, ਉਹਨਾਂ ਨੂੰ ਵੀ ਬੜੀ ਵਾਰ ਸਵਾਲ ਕੀਤਾ ਸੀਗਾ, ਪਰ ਕਿਤੇ ਠੋਸ ਉੱਤਰ ਨਹੀਂ ਮਿਲਿਆ। ਤੇ ਮੈਨੂੰ ਬਾਰ-ਬਾਰ ਇਹ ਆਉਂਦਾ ਕਿ ਜਿੱਥੇ ਅਸੀਂ ਗੁਰੂਆਂ ਦੀ ਵਿਰਾਸਤ ਦੀ ਗੱਲ ਕਰਦੇ ਹਾਂ ਤੇ ਉੱਥੇ ਸਾਨੂੰ ਇਹ ਸਵਾਲ ਕਰਨਾ ਵੀ ਬਣਦਾ, ਤੇ ਨਾਲ ਦੀ ਨਾਲ ਜਿੱਥੇ ਇਨਕਲਾਬੀ ਵਿਰਸੇ ਦੀ ਗੱਲ ਕਰਦੇ, ਜਿੱਦਾਂ ਇਹ ਕਹਿੰਦੇ ਆ ਕਿ ਉਹ ਜਿਹੜੀ ਗਦਰ ਮੂਵਮੈਂਟ ਵਾਲੇ ਤੇ ਬਾਅਦ ਚ ਖਾਲੀ ਜਿਹੜੇ ਆ ਬੱਬਰ ਅਕਾਲੀ ਨਹੀਂ, ਉਹ ਤੋਂ ਬਾਅਦ ਕਮਿਊਨਿਸਟ ਲਹਿਰ 'ਚ ਵੀ ਉਹਨਾਂ ਦਾ ਵੱਡਾ ਰੋਲ ਰਿਹਾ। ਤੇ ਹੁਣ ਅਸੀਂ ਦੇਖਦੇ ਹਾਂ ਕਿ Punjab ਦੇ ਵਿੱਚ ਵੀ ਜਿੱਦਾਂ ਹੁਣ ਜਿਹੜੇ ਉਹ ਪੁੱਛਾਂ ਦੇਣ ਵਾਲੇ ਬਾਬਿਆਂ ਦੇ ਖਿਲਾਫ ਇੱਕ ਮੁਹਿੰਮ ਚੱਲੀ ਹੋਈ ਹੈ, ਕਰੰਟ ਇਸ਼ੂ ਬੜਾ ਵੱਡਾ ਬਣਿਆ ਹੋਇਆ। ਤੇ
ਉਹ ਸੰਗਰੂਰ ਵਾਲੇ ਪਾਸੇ ਜਾ ਚੱਲੀ ਹੈ।
ਔਰ ਮੈਂ ਤੁਹਾਨੂੰ ਇਹ ਕਹਿਣ ਲੱਗਾ ਸੀ ਕਿ ਮਾਲਵੇ ਵਾਲੇ ਪਾਸੇ ਇਹੋ ਜਿਹਾ ਸਾਧ ਲਾਉਣਾ ਬੜਾ ਭਾਰੂ ਆ, ਤੇ ਦੁਆਬੇ 'ਚ ਦਰਗਾਹਾਂ ਬੜੀਆਂ ਨੇ, ਜਿੱਥੇ ਚੱਲ ਜਾਓ, ਨਕੋਦਰ ਚੱਲ ਜਾਓ, ਕਿਤੇ ਚੱਲ ਜਾਓ, ਹਰੀਆਂ ਤੁਸੀਂ ਸੜਕਾਂ ਤੇ ਜਾਂਦੇ ਜਾਓ, ਕਿਤੇ ਇੰਟੀਰੀਅਰ ਦੁਆਬੇ ਜਿਹਨੂੰ ਮਰਜ਼ੀ ਚੱਲ ਜਾਓ, ਹਰ ਪਿੰਡ ਹਰ ਥਾਂ ਤੇ ਹਰੀਆਂ ਚਾਦਰਾਂ ਵਾਲੀਆਂ ਦਰਗਾਹਾਂ ਮਿਲਦੀਆਂ ਨੇ। ਤੇ ਇਹ ਵਿਰਸਾ ਕੇ ਕਿੱਥੋਂ ਆਣ ਵੜਿਆ ਵਿੱਚ, ਕਿਸ ਤਰ੍ਹਾਂ ਹੋ ਗਿਆ ਸਾਰਾ ਕੁਝ ਰਲਗੱਡ? ਇਹਨੂੰ ਅਸੀਂ ਭਾਈਚਾਰਕ ਸਾਂਝ ਕਹਾਂਗੇ, ਸਾਂਝਾ ਵਿਰਸਾ ਕਹਾਂਗੇ, ਤੇ ਇਹ ਕਿਰਾਏ ਪੈ ਗਿਆ।
ਇਹ ਤਾਂ ਬਿਲਕੁਲ ਕਰਾਹੇ ਪਏ ਹੋਏ ਆ ਜੀ। ਅਸੀਂ ਗੱਲ ਤਾਂ ਗਿੱਲ ਸਾਹਿਬ ਇਹ ਹੈ ਵੀ ਜਿਹੜੀ ਮਾਇਆ ਹੈ ਨਾ ਜੀ, ਇਹ ਬਹੁਤ ਖਰਾਬ ਚੀਜ਼ ਹੈ, ਇਹ ਤੋਂ ਬਿਨਾਂ ਸਰਦਾ ਵੀ ਨਹੀਂ। ਪਰ ਜਦੋਂ ਥੋੜ੍ਹੀ ਜਿਹੀ ਆਉਂਦੀ ਤਾਂ ਫਿਰ ਉਹ ਛਾਲਾਂ ਜਿਹੀਆਂ ਵੀ ਮਾਰਨ ਲੱਗ ਪੈਂਦੀ। ਹਰ ਕੋਈ ਬੰਦਾ ਚਾਹੁੰਦਾ ਵੀ ਮੈਂ ਕਿਸੇ ਨਾ ਕਿਸੇ ਪਾਸਿਓਂ ਪੈਸਾ ਕਰਾਂ। ਜਦੋਂ ਆਪਾਂ ਹੁਣ ਗੱਲਾਂ ਸਾਰੇ ਕਰਦੇ ਆ, ਜਦੋਂ ਘਰ ਕੱਚੇ ਸੀ ਤਾਂ ਮਨ ਸੱਚੇ ਸੀਗੇ, ਹੁਣ ਘਰ ਪੱਕੇ ਹੋ ਗਏ ਤਾਂ ਮਨ ਕੱਚੇ ਹੋ ਗਏ।
ਹੂੰ
ਤੇ ਹੁਣ ਮੈਂ ਆਪਣੇ ਸਕੂਲ ਲੈਵਲ ਤੋਂ ਲੈ ਕੇ ਹੁਣ ਤੱਕ ਦੇਖਦਾ, ਜਦੋਂ ਆਂਢ ਗੁਆਂਢ ਜਾਂ ਹੋਰ ਵੀ ਹੁੰਦਾ, ਖੇਤੀਬਾੜੀ ਦੇ ਵਿੱਚ ਵੀ ਹੁੰਦਾ ਸੀ ਵੀ ਜੇ ਸਾਡੀ ਫਸਲ ਕੱਟਣ ਤੋਂ ਰਹਿ ਗਈ ਹੈ ਕਿਸੇ ਕਾਰਨ ਕਰਕੇ, ਕੋਈ ਬਹੁਤ ਬਿਮਾਰ ਹੋ ਗਿਆ, ਗੱਡਾ ਖਰਾਬ ਹੋ ਗਿਆ, ਤੇ ਤੁਹਾਤੋਂ ਨਾਲ ਲੈ ਕੇ ਆੜ੍ਹਤਾਂ ਪਵਾ ਲੈਂਦੇ ਸੀਗੇ। ਤੁਸੀਂ ਬੀਜੀਆਂ ਤੇ ਹੰਸਪਾਲ ਸਾਹਿਬ ਨੂੰ ਕਹਿਣਾ ਲਿਆਓ ਜੀ ਆਪਣੇ ਦੋ ਹਾਲ ਤੇ ਆਪਾਂ ਕਣਕ ਬੀਜਣੀ ਹੈ।
ਹੂੰ
ਜਿਹੜੀ ਕਮਾਦ ਹੈ ਕੱਟਣ ਤੋਂ ਰਹਿ ਗਿਆ, ਵਿਸਾਖੀ ਤੋਂ ਬਾਅਦ ਵੀ ਮੰਗ ਪਾਉਣੀ
ਮੰਗ ਪਾਉਣੀ ਕਹਿੰਦੇ
ਸਾਡੇ
ਕਹਿੰਦੇ ਸੀ,
ਸਾਡੇ ਮਾਝੇ ਵਾਲੇ ਮੰਗ ਪਾਉਣੀ।
ਮਾਝੇ ਦੇ ਮੰਗ
ਮੰਗ ਸਾਡੇ ਆਪ ਕਹਿੰਦੇ ਹੀ ਪਾਉਣੀ ਆ।
ਹੂੰ
ਉਦੋਂ ਲੋੜਾਂ ਸੀਗੀਆਂ। ਉਹ ਤੋਂ ਪਹਿਲਾਂ ਹੁਣ ਜਾਈਦਾ ਪੱਗ ਵੱਟ ਭਰਾ ਕਹਿੰਦੇ ਹੁੰਦੇ ਸੀ, ਪੱਗ ਵੱਟ ਭਰਾ ਕਿਉਂ ਅਸੀਂ ਪੱਗ ਹੁੰਦੀ ਹੈ ਕਿਸੇ, ਉਹ ਕਹਿੰਦੇ ਤੁਸੀਂ ਲਗਾ ਕਦੇ ਇਹ ਲਗਾ ਭਰਾ ਬਣ ਜਾਣਾ ਕਰੋ ਜੀ, ਪੱਗ ਵੱਟ ਭਰਾ।
ਹੂੰ
ਉਹ ਸੀਗੀਆਂ ਲੋੜਾਂ। ਹੁਣ ਜਦੋਂ ਮਾਇਆ ਆ ਗਈ, ਬੰਦਾ ਕਹਿੰਦਾ ਮੇਰੇ ਕੋਲ 20 ਪੱਗਾਂ ਪਈਆਂ, ਮੈਂ ਗਿੱਲ ਸਾਹਿਬ ਦੀ ਪੱਗ ਕਿਉਂ ਲਊਂਗਾ, ਜੇ ਇਹ ਕਹਿਣਗੇ ਮੈਂ ਬਿਲਗੇ ਤੋਂ ਪੱਗ ਕਿਉਂ ਲਊਂਗਾ। ਜੋ ਮੈਂ ਸ਼ੈਤਾਨ ਦੀ ਟੂਟੀ ਸਮਝਦਾ ਨਾ, ਜਿਹੜੀ ਇਹ ਗੜਬੜ ਹੁੰਦੀ ਹੈ, ਮਾਇਆ ਤੋਂ ਬਿਨਾਂ ਸਰਦਾ ਬਿਲਕੁਲ ਨਹੀਂ। ਜੇ ਇੱਥੇ ਬੈਠੇ ਆ ਕੇ ਤਾਂ ਆਪਾਂ ਇਸੇ ਦੇ ਬੈਠੇ ਨੂੰ ਆਇਆ ਜੋ ਸੀਗੀ ਤਾਂ ਉੱਥੋਂ ਆਏ ਹਾਂ, ਚਾਹੇ ਰਿਸ਼ਤੇਦਾਰ ਸੀ, ਬੱਚੇ ਸੀਗੇ, ਜੋ ਵੀ ਸੀਗਾ, ਫਿਰ ਜਹਾਜ਼ਾਂ ਦੀ ਟਿਕਟਾਂ ਲੈ ਕੇ ਆਉਂਦੇ ਆ। ਪਰ ਉਹ ਮਾਇਆ ਨੇ ਨਾ ਲੋਕਾਂ ਨੂੰ ਸੈਲਫਿਸ਼ ਬਣਾਤਾ। ਮੈਂ ਤਾਂ ਇਹ ਨਿਚੋੜ ਕਰਦਾ ਜਿੱਥੇ ਮੈਂ ਗੱਲ ਕਰਦਾ ਵੀ ਇਹ ਮਾਇਆ ਨੇ
ਨਹੀਂ, ਉਹ ਤਾਂ ਹੈ ਨਹੀਂ, ਪਰ ਮੇਰੇ ਸਵਾਲ ਜਿਹਨ ਚ ਫੇਰ ਉੱਥੇ ਰਿਹਾ, ਮੈਨੂੰ ਬਹੁਤਾ ਜਵਾਬ ਨਹੀਂ ਮਿਲਿਆ।
ਮੈਂ
ਜਿੱਦਾਂ ਤਲਵੰਡੀ ਦੀ ਗੱਲ ਕਰ ਰਹੇ, ਮੇਰੇ ਕੋਲ ਉੱਥੇ ਆਓ ਜੇ ਜਹਾਜ਼ਾਂ ਵਾਲਾ ਗੁਰਦੁਆਰਾ।
ਹਾਂ, ਉਹ ਹੋਰ ਕਿਤੇ ਆ,
ਉੱਥੇ ਹੀ ਹੋਰ ਕਿਤੇ ਆ,
ਉਹ ਵੀ ਦੁਆਬੇ 'ਚ ਹੀ ਆ,
ਦੁਆਬੇ 'ਚ ਹੀ ਹੈ।
ਉਹ ਹੈਗਾ ਇਧਰ
ਦੁਆਬੇ 'ਚ ਹੀ ਆ। ਮਤਲਬ ਇੰਨਾ ਪ੍ਰੋਗਰੈਸਿਵ ਏਰੀਆ ਹੋਵੇ, ਮੈਂ ਸੁਣਦਾ ਹੁੰਦਾ ਉਹਦਾ ਵੀ।
ਸ਼ਹਿਰ ਫਗਵਾੜੇ ਲੱਗ ਜਾ ਕੇ ਕਿਤੇ
ਤੇ ਹਾਂਜੀ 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 ਹਾਂਜੀ
ਜਹਾਜ਼ ਲੈ ਕੇ ਜਾਂਦੇ, ਮੱਥਾ ਟੇਕਦੇ ਵੀ ਬਾਬਾ ਜਹਾਜ਼ ਚੜਾ ਦੇਣਾ। ਇਹ ਹੈਗੀਆਂ ਗੱਲਾਂ ਏਦਾਂ।
ਗਿੱਲ ਸਾਹਿਬ, ਜਿਹੜੀ ਤੁਸੀਂ ਆ ਮਜ਼ਾਰਾਂ ਦੀ ਗੱਲ ਕੀਤੀ ਜਾਂ ਕਬਰਾਂ ਦੀ ਗੱਲ ਕੀਤੀ ਜਾਂ ਪੀਰਾਂ ਦੇ ਨਾਂ ਦੇ ਉੱਤੇ, ਇਹ ਰੁਝਾਨ ਹੁਣ ਤੁਸੀਂ ਵੇਖੋ, ਤੁਸੀਂ ਵੀ ਹੁਣ ਲਗਾਤਾਰ ਹੀ ਜਾਂਦੇ ਆ, ਹਰ ਸਾਲ ਹੀ ਚੱਲ ਜਾਂਦੇ ਆ, ਇਹ ਮਾਝੇ ਦੇ ਵਿੱਚ ਵੀ ਬਹੁਤ ਜ਼ਿਆਦਾ ਹੋ ਗਿਆ, ਕਾਫੀ ਜ਼ਿਆਦਾ ਹੋ ਗਿਆ।
ਸ਼ੁਰੂ ਹੋ ਗਿਆ ਬਹੁਤ ਸਾਰਾ ਤਾਰਾਂ ਵਾਲੇ ਪੁਲ ਲੱਗੇ ਬੰਦੇ ਤੇ ਹੋਰ ਜਗ੍ਹਾ।
ਉੱਥੇ ਨਹੀਂ, ਹੋਰ ਵੀ ਬੜੇ ਥਾਵਾਂ ਤੇ। ਤੁਸੀਂ ਜੀ ਜੀਟੀ ਰੋਡ ਤੋਂ ਆਪਾਂ ਜਿਹੜਾ ਮਾਝਾ ਹੈ ਤੇ ਬਿਆਸ ਤੋਂ ਹੀ ਸ਼ੁਰੂ ਹੁੰਦਾ ਨਾ, ਤੁਸੀਂ ਦੇਖੋ ਅੱਗੇ ਜਦੋਂ ਵੜਦੇ ਆ ਤੇ ਜੀਟੀ ਰੋਡ ਦੇ ਉੱਤੇ ਤੁਹਾਨੂੰ ਹਰ ਪਿੰਡ ਦੇ ਉੱਤੇ ਹੀ ਸੜਕ ਦੇ ਬਾਹਰ ਜਿਹੜੇ ਆ ਔਰ ਮੇਲੇ ਉੱਥੇ ਜਿਹੜੇ ਲੱਗਣੇ ਸ਼ੁਰੂ ਹੋ ਗਏ ਨੇ। ਇਹ ਬੇਸਿਕਲੀ
ਨਹੀਂ, ਸ਼ੁਰੂਆਤ 'ਚ ਤੇ ਇਹਦਾ ਪ੍ਰਚਾਰ ਏਦਾਂ ਹੋਇਆ ਸੀਗਾ ਕਿ ਸਾਡੇ ਜਿਹੜਾ ਨਾ ਸਾਂਝਾ ਸੱਭਿਆਚਾਰ ਆ, ਅਸੀਂ ਮੁਸਲਿਮ ਭਾਈਚਾਰੇ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੁੰਦੇ ਆ। ਉਹ ਵੱਢ ਕੱਟ ਹੋਈ, ਉਹਦਾ ਮੇਰੇ ਖਿਆਲ ਪਰਚਾ ਤਾਂ ਆਪ ਇਹ ਗੱਲ ਨਿਕਲੀ ਲੱਗਦੀ ਹੈ ਮੈਨੂੰ।
ਨਹੀਂ, ਬਿਲਕੁਲ ਨਹੀਂ ਸੀ। ਇਹ ਬਿਲਕੁਲ ਇੱਕ ਸਿਆਸੀ ਤੌਰ ਦੇ ਉੱਤੇ ਚਾਲ ਸੀਗੀ ਕਿ ਲੋਕਾਂ ਦੀ ਵੰਡ ਦਰ ਵੰਡ ਜਿਹੜੀ ਉਹ ਕਿਵੇਂ ਕੀਤੀ ਜਾਏ। ਜੇ ਗੁਰਦੁਆਰਿਆਂ ਦੇ ਵਿੱਚ ਵੰਡ ਪੈਦਾ ਕਰ ਦਿੱਤੀ ਤੇ ਮੰਦਰਾਂ ਦੇ ਵਿੱਚ ਵੀ ਵੰਡ ਪੈਦਾ ਹੋ ਗਈ। ਇਹ ਸਨਾਤਨੀਆਂ ਦਾ ਏ, ਇਹ ਬ੍ਰਾਹਮਣ ਸਭਾ ਦਾ ਏ, ਇਹ ਖੱਤਰੀਆਂ ਦਾ ਮੰਦਰ ਨੇ, ਉੱਥੇ ਵੀ ਬਹੁਤ ਵੱਡੀ ਡਿਵੀਜ਼ਨ ਹੈ ਹੁਣ। ਤੇ ਇੱਕ ਇਹ ਸੀਗਾ ਕਿ ਫਿਰ ਉਹਦੇ ਵਿੱਚ ਹੀ ਸਾਡੇ ਜਿਹੜਾ ਸਾਧ ਲਾਣਾ ਸਿੱਖੀ ਦੇ ਵਿੱਚ ਆਇਆ, ਉਹ ਵੀ ਉਸੇ ਹੀ ਸਾਜ਼ਿਸ਼ ਦਾ ਹਿੱਸਾ ਸੀ। ਔਰ ਉਸ ਤੋਂ ਅਗਲੀ ਸਾਜ਼ਿਸ਼ ਹੁਣ ਇਹ ਹੈ ਕਿ ਲੋਕਾਂ ਦੀ ਸੋਚ ਨੂੰ ਸਾਇੰਟੀਫਿਕ ਨਾ ਰਹਿਣ ਦਿੱਤਾ ਜਾਏ। ਇਹ ਡੀਪ ਸਟੇਟ ਦੀ ਪਾਲਿਸੀ ਆ ਔਰ ਡੀਪ ਸਟੇਟ ਜਿਹੜੀ ਆ ਕਈ ਥਾਵਾਂ ਤੇ 5, 7, 10 ਮਰਲੇ ਪਿੰਡਾਂ ਦੇ ਵਿੱਚ ਜਗ੍ਹਾ ਲੈ ਕੇ ਇਹ ਜਿਹੜੀ ਆ ਇਹਨੂੰ ਪ੍ਰਚਲਿਤ ਕੀਤਾ ਗਿਆ ਔਰ ਇਹਨੂੰ ਪ੍ਰਮੋਟ ਕੀਤਾ ਗਿਆ, ਵੱਡੇ ਵੱਡੇ ਗਾਇਕ ਜਾਣੇ ਸ਼ੁਰੂ ਹੋ ਗਏ। ਔਰ ਤੀਸਰੀ ਗੱਲ ਇੱਕ ਹੋਰ ਜਿਹੜੀ ਹੁਣ ਸ਼ੁਰੂ ਹੋ ਗਈ ਹੈ, ਉਹ ਹੋ ਗਈ ਜੀ ਜਠੇਰੇ ਲੱਭੋ। ਹੁਣ ਜਠੇਰੇ ਲੱਭਣ ਦੀ ਗੱਲ ਜਿਹੜੀ ਆ ਉਹ ਚੱਲੀ ਆ। ਔਰ ਸਾਡਾ ਆਪਣਾ ਪਰਿਵਾਰ ਵੀ ਹੰਸਪਾਲਾਂ ਦਾ ਮੈਨੂੰ ਬੜੀ ਵਾਰ ਕਹਿੰਦਾ ਕਿ ਉੱਥੇ ਕਿਤੇ ਹੁਸ਼ਿਆਰਪੁਰ ਡਿਸਟ੍ਰਿਕਟ 'ਚ ਆਪਣੇ ਜਠੇਰਿਆਂ ਦੀ ਜਗ੍ਹਾ ਲੱਭ ਪਈ ਹੈ, ਆਪਾਂ ਉਹਦੇ ਬਾਰੇ ਕੁਛ ਕਰੀਏ। ਤੇ ਮੈਂ ਉਹ ਕਹਿੰਦਾ ਵੀ ਮੈਨੂੰ ਹੰਸਪਾਲਾਂ ਦਾ ਓਰੀਜਨ ਤੁਸੀਂ ਪਹਿਲਾਂ ਦੱਸੋ ਕਿ ਸਾਡਾ ਓਰੀਜਨ ਕਿੱਥੋਂ ਆਇਆ, ਅਸੀਂ ਕਿੱਥੋਂ ਆਏ ਹਾਂ, ਉਹਦੇ ਉੱਤੇ ਕੋਈ ਗੱਲ ਨਹੀਂ। ਔਰ ਉਹ ਜਿਹੜੇ ਕੁਛ ਬੰਦੇ ਨੇ ਜਿਹੜੇ ਸਿਆਸੀ ਤੌਰ ਤੇ ਆਪਣੀ ਬਰਾਦਰੀ ਨੂੰ ਵੀ ਪਿੱਛੇ ਲਾਉਂਦੇ ਨੇ, ਉਹ ਹੁਣ ਇਸ ਪਿੱਛੇ ਕੰਮ ਕਰ ਰਹੇ ਆ ਕੋਈ ਜਿੱਥੇ ਕਿੱਥੇ ਹੰਸਪਾਲਾਂ ਦੀ ਜਿਹੜਾ ਕੋਈ ਜਠੇਰੇ ਲੱਭ ਲਈਏ। ਸੋ ਜਠੇਰਿਆਂ ਦੇ ਲੈਵਲ ਦੇ ਉੱਤੇ ਵੀ ਫਿਰ ਆਹ ਵਡੇਰੇ, ਉਹ ਇਸ ਕਰਕੇ ਕੋਈ ਉਹਦੇ ਪਿੱਛੇ ਸਾਇੰਟੀਫਿਕ ਆਧਾਰ ਜਾਂ ਇਤਿਹਾਸਕ ਤੱਥ ਨਹੀਂ ਹੈਗੇ, ਐਵੇਂ ਇਮੋਸ਼ਨਲ ਕਾਰਡ ਇਹ ਸਾਰੇ ਖੇਡੇ ਜਾ ਰਹੇ ਆ
ਉਹ ਵੀਕ ਪੁਆਇੰਟ ਜਠੇਰੇ ਮਤਲਬ ਵਡੇਰੇ, ਮਤਲਬ ਵੱਡਿਆਂ ਦਾ ਉਹਨਾਂ ਤੋਂ।
ਬਿਲਕੁਲ, ਮੈਂ ਸਹਿਮਤ ਹਾਂ ਸਾਹਿਬ ਨਾਲ।
ਤਾਂ ਕਿ ਲੋਕਾਂ ਨੂੰ ਇਹ ਵੰਡ ਦਰ ਵੰਡ, ਵੰਡ ਦਰ ਵੰਡ ਕਰ ਦਿੱਤੀ ਜਾਏ ਕਿ ਲੋਕ ਕਿਸੇ ਮੁੱਦੇ ਦੇ ਉੱਤੇ ਇਕੱਠੇ ਨਾ ਹੋ ਸਕਣ।
ਬਿਲਕੁਲ। ਅੱਛਾ, ਕੋਈ ਐਸੀ ਗੱਲਬਾਤ ਜਿਹੜੀ ਦੁਆਬੇ ਬਾਰੇ ਜਾਂ ਆਪਣੇ ਨਗਰ ਬਾਰੇ ਤੁਸੀਂ ਕਰਨੀ ਹੋਵੇ, ਆਪਾਂ ਦੂਜੇ ਟੌਪਿਕ ਤੇ ਬਾਅਦ ਚ ਗੱਲ ਕਰਦੇ ਹਾਂ। ਤੁਸੀਂ ਇਹਨੂੰ ਕਿਸ ਤਰ੍ਹਾਂ ਸਮਝਦੇ? ਕਾਫੀ ਲੰਬਾ ਹੋ ਗਿਆ, ਇਹਨੂੰ ਦੋ ਹਿੱਸਿਆਂ 'ਚ ਵੀ ਕਰਾਂਗੇ ਤਾਂ।
ਮੈਂ ਗਿੱਲ ਸਾਹਿਬ ਤੇ ਹੰਸਪਾਲ ਸਾਹਿਬ ਤੁਹਾਡੇ ਨਾਲ ਇੱਕ ਗੱਲ ਕਰਨੀ ਜਿਹਦੀ ਮੈਨੂੰ ਬਹੁਤ ਚਿੰਤਾ ਰਹਿੰਦੀ ਹੈ। ਜਦੋਂ ਮੈਂ ਵਿਸ਼ਾ ਲਿਆ ਤੇ ਇਸੇ ਕਰਕੇ ਲਿਖਿਆ ਸੀਗਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਸਾਰੀ ਜ਼ਿੰਦਗੀ ਇਸੇ ਦੇ ਕੰਮ ਕੀਤਾ, ਬਹੁਤ ਮਿਹਨਤ ਨਾਲ ਕੀਤਾ।
ਵਲੰਟੀਅਰਲੀ ਕੀਤਾ, ਜੇ ਕਿਸੇ ਨੇ ਸੱਦਿਆ ਤਾਂ ਉੱਥੇ ਜਾ ਕੇ ਗਾਈਡ ਕੀਤਾ ਉਹਨਾਂ ਨੂੰ। ਪਰ ਹੁਣ ਜਿਹਦੀ ਆਪਾਂ ਗੱਲ ਤਰੱਕੀ ਦੀ ਕਰਦੇ ਹਾਂ, ਤਰੱਕੀ ਹੋਣ ਦੇ ਬਰਾਬਰ ਬਰਾਬਰ ਜਿਹੜਾ ਹੈਗਾ ਸਾਡਾ, ਚਾਹੇ ਉਹ ਡੀਫੋਰੈਸਟੇਸ਼ਨ ਹੋਈ ਹੈ, ਚਾਹੇ ਪਲਾਂਟੇਸ਼ਨ ਘੱਟ ਹੋਈ ਹੈ, ਚਾਹੇ ਪਲਾਂਟੇਸ਼ਨ ਦੀ ਮੇਨਟੇਨੈਂਸ ਨਹੀਂ ਹੋਈ, ਮੈਨੂੰ ਉਹਦਾ ਬਹੁਤ ਫਿਕਰ ਰਹਿੰਦਾ ਵੀ ਪਿੱਛੇ ਇੱਕ ਵਾਰੀ DC ਸਾਹਿਬ ਨੇ ਮੈਨੂੰ ਬਰਨਾਲੇ ਬੁਲਾਇਆ, ਪਲਾਂਟੇਸ਼ਨ ਦੀ ਪਲਾਨਿੰਗ ਕਰਨੀ ਸੀ, ਤੇ ਜਦੋਂ ਉੱਥੇ DFO ਸਾਹਿਬ ਨੇ ਆਪਣਾ ਪਰਚਾ ਪੜ੍ਹਿਆ ਤਾਂ ਉਹ ਕਹਿੰਦੇ ਜੀ 1% ਗ੍ਰੀਨ ਹੈ ਸਾਰਾ ਬਰਨਾਲਾ ਜ਼ਿਲ੍ਹਾ। ਬਹੁਤ ਦੇਰ ਪਹਿਲਾਂ ਫਾਜ਼ਿਲਕਾ ਵੀ ਜਦੋਂ ਜ਼ਿਲ੍ਹਾ ਬਣਿਆ ਤੇ ਉੱਥੇ ਵੀ ਇੱਦਾਂ ਹੀ ਸਕੀਮਾਂ ਚੱਲੀਆਂ ਜੀ ਵੀ ਅਸੀਂ ਬਹੁਤ ਬੂਟੇ ਇੱਥੇ ਲਾਉਣੇ ਆ, ਤੇ ਉਹ ਵੀ 1% ਗ੍ਰੀਨ ਸੀਗਾ। ਹੁਣ ਜਦੋਂ ਮੈਂ ਇੱਥੇ ਆਇਆ 3 ਕੁ ਮਹੀਨੇ ਪਹਿਲਾਂ, ਤੇ ਉਦੋਂ ਕਾਫੀ ਪ੍ਰੈਸ ਦੇ ਵਿੱਚ ਇਹ ਚਰਚਾ ਸੀਗੀ ਵੀ ਜਿਹੜਾ ਜਲੰਧਰ ਹੈ, ਜਿਹਨੂੰ ਅਸੀਂ ਸਿਰਕੱਢ ਕਹਿੰਦੇ ਹਾਂ, ਦੁਆਬਾ Punjab, ਜਲੰਧਰ ਦੀ ਵੀ ਜਿਹੜੀ ਐਵਰੇਜ ਗ੍ਰੀਨ ਏਰੀਆ ਹੈਗਾ ਉਹ ਸਿਰਫ 2% ਰਹਿ ਗਿਆ। ਤੇ ਜੇ ਐਵਰੇਜ ਲਾਈਏ ਤਾਂ ਜਿਹੜਾ ਸਾਡਾ ਮਾਊਂਟੇਨ ਏਰੀਆ ਹੈਗਾ ਉੱਥੇ ਕੁਝ ਚੰਗਾ ਹੈਗਾ, ਚਾਹੇ ਉਹ ਰੋਪੜ ਵਾ, ਗੁਰਦਾਸਪੁਰ ਵਾ, ਥੋੜ੍ਹਾ ਬੈਕਗਰਾਉਂਡ ਮੋਹਾਲੀ ਦੀ ਹੈਗੀ ਆ। ਤੇ ਅਸੀਂ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਹਾਂ, ਤੇ ਦੂਸਰੇ ਪਾਸੇ ਰਾਜਸਥਾਨ ਨੂੰ ਸਾਰੇ ਕਹਿੰਦੇ ਜੀ ਇਹ ਤਾਂ ਡਰਾਈ ਸਟੇਟ ਹੈ ਜੀ, ਇਹ ਤਾਂ ਰੇਤਲੀ ਸਟੇਟ ਹੈ। ਤੇ ਹੁਣ ਇਹਦੇ ਵਿੱਚ ਮੈਨੂੰ ਕਹਿਣ 'ਚ ਕੋਈ ਝਿਜਕ ਵੀ ਹੈ ਨਹੀਂ ਵੀ ਸਾਡੇ ਨਾਲੋਂ ਜਿਹੜਾ ਪਰਸੈਂਟ ਏਰੀਆ ਹੈਗਾ ਉਹ ਰਾਜਸਥਾਨ ਦਾ ਵੱਧ ਹੋ ਗਿਆ। ਉਹਨਾਂ ਲੋਕਾਂ ਨੂੰ ਫਿਕਰ ਸੀਗਾ ਵੀ ਸਾਡੇ ਸੁੱਕਾ ਰੇਤਾ ਆ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰਦੇ ਵੀ ਜੇ ਦੁਬਈ ਵਾਲਿਆਂ ਨੇ ਹਰਿਆਲੀ ਬਣਾ ਲਈ ਹੈ ਤੇ ਸਾਡੇ Punjab ਦੀ ਹਰਿਆਲੀ ਜਿਹੜੀ ਉਹ ਘਟਣ ਲੱਗ ਗਈ ਹੈ। ਮੈਨੂੰ ਇਸ ਚੀਜ਼ ਤੇ ਬਹੁਤ ਦੁੱਖ ਹੁੰਦਾ ਔਰ ਮੈਂ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਜਿੰਨੇ ਸਾਡੇ NRI ਵੀਰ ਬੈਠੇ ਆ, ਕਿਸੇ ਵੀ ਮੁਲਕ 'ਚ ਬੈਠੇ ਆ, ਬਹੁਤ ਖੁਸ਼ੀ ਹੋਈ ਮੈਨੂੰ ਜਦੋਂ ਮੈਂ ਪਹਿਲਾਂ ਵੀ ਸਾਰੇ ਯੂਰਪੀਅਨ ਕੰਟਰੀਆਂ 'ਚ ਘੁੰਮ ਕੇ ਗਿਆ, ਹੁਣ ਕੈਨੇਡਾ 'ਚ ਵੀ ਦੇਖਦਾ, ਅਜੇ ਮੈਂ ਵੈਨਕੂਵਰ ਜਾਣਾ, ਉੱਥੋਂ ਵੀ ਅੰਦਾਜ਼ਾ ਤਾਂ ਇਹੋ ਜਿਹਾ ਹੀ ਹੋਣਾ ਆ। ਬਹੁਤ ਲੋਕ ਚਿੰਤਕ ਹੈਗੇ ਆ ਪਿੱਛੇ ਨੂੰ, ਉੱਥੋਂ ਆਉਂਦੇ ਤਾਂ ਆਪਣੀ ਮਜਬੂਰੀ ਲਈ ਆ, ਜ਼ਰੂਰੀ ਲਈ ਆ, ਚਲੋ ਕੁਝ ਪੜ੍ਹਾਈ ਲਈ ਆ, ਚੰਗੇ ਵੀ ਹੈਗੇ, ਇੱਦਾਂ ਵੀ ਸਾਰੇ ਮਜਬੂਰੀ ਨਾਲ ਆਉਂਦੇ ਆ, ਕੋਈ ਫੈਮਲੀਆਂ ਦੀ ਮਾਈਗ੍ਰੇਸ਼ਨ ਨਾਲ ਹੁੰਦੀ ਆ। ਤੇ ਆਪਣੇ Punjab ਨੂੰ ਅਸੀਂ ਪੰਜ ਦਰਿਆਵਾਂ ਦੀ ਧਰਤੀ ਭਾਵੇਂ ਢਾਈਆਂ ਦੀ ਰਹਿ ਗਈ ਆ, ਪਰ ਅਸੀਂ ਹਰਿਆਲੀ ਵਾਲੇ ਪਾਸੇ ਤਵੱਜੋ ਦਈਏ, ਜਿਹੜੀਆਂ ਪਿੰਡਾਂ ਦੇ ਵਿੱਚ ਆਪਣੀਆਂ ਹਰਿਆਲੀ ਦਸਤੇ ਸਾਰੇ ਬਣਾਉਣ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਇਹ ਜ਼ਰੂਰ ਯਕੀਨ ਦਿਵਾਉਂਦਾ, ਜਿੱਥੇ ਵੀ ਕਿਸੇ ਨੇ ਪਲੈਨਿੰਗ ਕਰਨੀ ਹੋ, ਮੈਂ ਉਹਨਾਂ ਨੂੰ ਆਪ ਜਾ ਕੇ ਵਲੰਟੀਅਰਲੀ ਗਾਈਡ ਕਰ ਸਕਦਾ। ਉਹ ਆਪਣੀ ਸਭਾ ਬਣਾਉਣ, ਆਪਣੇ ਪੈਸੇ ਇਕੱਠੇ ਕਰਨ, ਆਪਣੇ ਪੈਸੇ ਉਹ ਖਰਚਣ। ਮੈਂ ਇੱਦਾਂ ਦਾ ਕੋਈ ਨਹੀਂ ਚਾਹੁੰਦਾ ਮੈਂ ਉਹ 'ਚ ਕੋਈ ਅਥਾਰਟੀ ਲਵਾਂ, ਤਾਂ ਕਿ ਜਿਹੜਾ ਹੈਗਾ ਰਲ ਮਿਲ ਕੇ ਚਾਹੇ ਪਿੰਡਾਂ ਦੇ ਵਿੱਚ ਗੁਰਦੁਆਰਾ, ਮੰਦਰ ਹੈ, ਸਕੂਲ ਹੈ, ਹਸਪਤਾਲ ਹੈ, ਕੋਈ ਚਾਹੇ ਉਹ ਜਿਹੜੇ ਸ਼ਮਸ਼ਾਨ ਘਾਟ ਹੈਗੀਆਂ ਨੇ, ਜਿੱਥੇ ਵੀ ਗ੍ਰੀਨ ਜਗ੍ਹਾ ਕਿਤੇ ਹੋ ਸਕਦੀ ਹੈ, ਉਹ ਸਾਰੇ Punjab ਨਿਵਾਸੀਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਆਪਣੇ ਪਿੰਡਾਂ, ਸ਼ਹਿਰਾਂ 'ਚ, ਕਸਬਿਆਂ ਜਿੱਥੇ ਵੀ ਬੈਠੇ ਹਾਂ ਅਸੀਂ ਉੱਥੇ ਹਰਿਆਲੀ ਦਾ ਜ਼ਰੂਰ ਕੋਈ ਨਾਅਰਾ ਮਾਰੀਏ, ਕੋਈ ਬੂਟੇ ਲਾਈਏ, ਤਾਂ ਅਸੀਂ ਉਹਦੀ ਸਾਂਭ ਸੰਭਾਲ ਕਰੀਏ। ਮੈਂ ਜਦੋਂ ਜਲੰਧਰ ਸੀ ਤੇ ਉਦੋਂ ਡਾਕਟਰ ਦਲਜੀਤ ਸਿੰਘ ਹੁੰਦੇ ਸੀਗੇ, ਦੂਰਦਰਸ਼ਨ ਜਲੰਧਰ ਦੇ ਡਾਇਰੈਕਟਰ, ਬਹੁਤ ਵਧੀਆ ਉਹਨਾਂ ਸ਼ੋਅ ਸੀ। ਮੈਂ ਚਲਾ ਗਿਆ, ਕਰੀਬਨ 15 ਅਗਸਤ ਦਾ ਪ੍ਰੋਗਰਾਮ ਬਣਾਉਣਾ ਸੀ, ਸਾਡੇ ਮੇਅਰ ਸਾਹਿਬ ਨੇ ਝੰਡਾ ਲਾਇਆ ਤਾਂ ਮੈਂ ਉੱਧਰ ਚਲਾ ਗਿਆ। ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ, ਉਹ ਬੜੀ ਅਵੇਅਰਨੈਸ ਵਾਲੇ ਵੀ ਸੀ। ਕਹਿੰਦੇ ਅੱਜ ਕੱਲ੍ਹ ਲੋਕਾਂ ਨੂੰ ਇਹ ਭੱਜ ਪਈ ਹੋਈ ਆ ਵੀ ਮੈਂ ਵੱਡੀ ਕਾਰ ਲੈ ਲਾਂ, ਵੱਡੀ ਕੋਠੀ ਲੈ ਲਾਂ, ਬੈਂਕ 'ਚ ਵੀ ਬੈਲੈਂਸ ਲੈ ਲਾਂ। ਉਹ ਕਹਿੰਦੇ ਇੱਕ ਹੱਥ ਦੇ ਵਿੱਚ ਤਾਂ ਹੁਣ ਗੱਡੀ ਦੀ ਚਾਬੀ ਹੁੰਦੀ ਆ, ਦੂਜੇ ਪਾਸੇ ਪਾਣੀ ਵਾਲੀ ਬੋਤਲ ਹੁੰਦੀ ਆ। ਕਹਿੰਦੇ ਵੀ ਬਹੁਤਾ ਦੇਰ ਨਹੀਂ ਲੱਗਣੀ, ਇਹ ਦਿਨ ਥੋੜ੍ਹੀ ਆ, ਜਦੋਂ ਹਵਾ ਇੰਨੀ ਕੁ ਪੋਲਿਊਸ਼ਨ ਹੋ ਜਾਣੀ ਆ ਤੇ ਸਾਨੂੰ ਗੈਸ ਦੀਆਂ ਬੋਤਲਾਂ ਵੀ ਨਾਲ ਲਾਉਣੀਆਂ ਪੈਣੀਆਂ। ਤੇ ਉਹ ਏਦਾਂ ਹੱਥ ਕਰਕੇ ਕਹਿੰਦੇ ਵੀ ਜੇ ਦੋਹਾਂ ਬੋਤਲਾਂ, ਇੱਕ ਪਾਸੇ ਪਾਣੀ ਵਾਲੀ ਬੋਤਲ, ਦੂਜੇ ਪਾਸੇ ਹਵਾ ਵਾਲੀ ਬੋਤਲ ਆ, ਤਾਂ ਅਸੀਂ ਉਹ ਗੱਡੀ ਕਾਹਦੇ ਨਾਲ ਚਲਾਉਣੀ, ਘਰ ਦਾ ਤਾਲਾ ਕੌਣ ਖੋਲ੍ਹੂ ਜਾ ਕੇ।
ਸਟੀਅਰਿੰਗ ਕਿੱਦਾਂ ਫੜਾਂਗੇ?
ਮੇਰੀ ਸਾਰਿਆਂ ਨੂੰ ਬੇਨਤੀ ਹੈ ਗਿੱਲ ਸਾਹਿਬ, ਤੁਹਾਡੇ ਮਾਧਿਅਮ ਬਹੁਤ ਚੰਗਾ ਮੈਨੂੰ ਲੱਗਿਆ ਵੀ ਤੁਸੀਂ ਜਿਹੜਾ ਇਹ ਖੇਚਲ ਕੀਤੀ, ਹੰਸਪਾਲ ਸਾਹਿਬ ਨੇ ਤੁਹਾਡੇ ਨਾਲ ਮੁਲਾਕਾਤ ਕਰਾਈ। ਔਰ ਮੇਰਾ ਸੰਦੇਸ਼ ਜਿੱਦਾਂ ਦਾ ਮੈਂ ਆਇਆ ਸੀ ਤੱਕਦਾ ਸੀਗਾ ਵੀ ਮੈਂ ਕਿਸੇ ਬਹਾਨੇ ਆਪਣੇ ਸਾਰੇ ਜਿੰਨੇ ਵੀ ਹੈਗੇ Punjab ਨਿਵਾਸੀ, ਉਹਨਾਂ ਸਾਰਿਆਂ ਨੂੰ ਬੇਨਤੀ ਕਰਾਂ ਵੀ ਭਾਈ ਇੱਥੇ ਤਰੱਕੀਆਂ ਜੀ ਜੀ ਬਖਸ਼ੋ, ਤੁਸੀਂ ਕਰੋ ਸਾਰੀਆਂ ਰੱਜ ਪੁੱਜ ਕੇ।
ਜਾਂ ਆਪਾਂ ਇਸ ਸੈਮੀਨਾਰ ਕਰਾ ਲੈਂਦੇ ਇੱਥੇ, ਗੱਲ ਕਰਾ ਲੈਂਦੇ।
ਉਹ ਤੇ ਲਈ ਵੀ ਜਿਹੜੀ ਹਰਿਆਲੀ ਹੈਗੀ ਆ ਉਹਦੇ ਬਾਰੇ ਵੀ ਕੁਛ ਅਸੀਂ ਕਰੀਏ, ਥੋੜ੍ਹਾ ਥੋੜ੍ਹਾ ਕਰੀਏ। ਭਾਵੇਂ ਜੇ ਹਰ ਪਿੰਡ ਦੇ ਵਿੱਚ 100-100 ਬੂਟਾ ਵੀ ਅਸੀਂ ਲਾਈਏ, ਵੱਡਿਆਂ 5-5 4-400 ਲਾਈਏ, ਬਹੁਤ ਜਗ੍ਹਾ ਪਈਆਂ ਖਾਲੀ, ਤੇ ਅਸੀਂ ਕਾਫੀ ਸਾਰਾ ਇਸ ਨੂੰ ਯੋਗਦਾਨ ਇਹਦੇ ਵਿੱਚ ਪਾ ਸਕਦੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਇਹੀ ਬੇਨਤੀ ਹੈ ਔਰ ਬਹੁਤ ਤੁਹਾਡਾ ਧੰਨਵਾਦ ਕਿ ਮੈਨੂੰ ਮੌਕਾ ਮਿਲਿਆ ਵੀ ਕੁਛ ਗੱਲਾਂ ਹੰਸਪਾਲ ਸਾਹਿਬ ਨੇ ਸਾਂਝੀਆਂ ਕੀਤੀਆਂ, ਕਾਫੀ ਤੁਸੀਂ ਕੀਤੀਆਂ।
ਨਹੀਂ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ।
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਾ। ਧੰਨਵਾਦ ਜੀ, ਧੰਨਵਾਦ ਜੀ।
ਅਸੀਂ ਤੁਹਾਡੇ ਕੋਲੋਂ ਬਾਕੀ ਜਿਹੜੇ ਤੁਹਾਡੀ ਹੈ, ਜਿਹੜੇ 'ਚ ਤੁਹਾਡੀ ਮੁਹਾਰਤ ਹੈ, ਉੱਤੇ ਵੀ ਗੱਲਾਂ ਕਰਨੀਆਂ ਨੇ। ਤੇ ਦੋਸਤੋ, ਅਸੀਂ ਕਿਉਂਕਿ ਦੁਆਬੇ ਤੋਂ ਨੇ ਸਰਦਾਰ ਜਸਵਿੰਦਰ ਸਿੰਘ ਬਿਲਗਾ, ਇਨਕਲਾਬੀਆਂ ਦੇ ਪਿੰਡ ਚੋਂ, ਬਾਬੇ ਭਗਤ ਸਿੰਘ ਬਿਲਗਾ ਦੇ ਪਿੰਡ ਚੋਂ, ਉਹਨਾਂ ਦੇ ਪਰਿਵਾਰ ਚੋਂ ਹੀ ਨੇ। ਤੇ ਕਿਉਂਕਿ ਅਸੀਂ ਇੱਕ ਉਸ ਜਿਹੜੀ ਮੂਵਮੈਂਟਾਂ ਰਹੀਆਂ ਨੇ ਪੁਰਾਣੀਆਂ, ਉਹਨਾਂ ਤੇ ਬਹੁਤ ਪੰਜਾਬੀ ਫਖਰ ਕਰਦੇ ਆ। ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਮੈਂ ਦੋ ਤਿੰਨ ਕੀਤੀਆਂ ਨੇ ਵਿਆਹਾਂ ਬਾਰੇ ਜਾਂ ਕਰਕੇ, ਉਹ ਕੋਈ ਦੁਆਬੇ ਨੂੰ ਟਾਰਗੇਟ ਨਹੀਂ ਕੀਤਾ, ਕੋਈ ਦੁਆਬੀਆ ਵੀਰ ਸਾਡਾ ਗੁੱਸਾ ਨਾ ਕਰੇ। ਮੈਂ ਇਸ ਕਰਕੇ ਕੀਤੀਆਂ ਕਿ ਸਾਡੇ ਤੇ ਗਿਰਾਵਟ ਉਸ ਇਲਾਕੇ 'ਚ ਜਿੱਥੋਂ ਦੀ ਸਾਡੀ ਵਿਰਾਸਤ ਹੈ, ਜਿੱਦਾਂ ਅਸੀਂ ਹੰਸਪਾਲ ਹੋਰਾਂ ਨੇ ਕਿਹਾ ਕਿ ਗੁਰੂਆਂ ਨੇ ਸਾਨੂੰ ਜੋ ਦਿੱਤਾ, ਸਭੇ ਸਾਂਝੀਵਾਲ ਸਿਧਾਂਤ ਦਾ, ਅਸੀਂ ਉਹ ਜਿਹੜਾ ਪ੍ਰਿੰਸੀਪਲ ਸੀਗਾ, ਉਹ ਜਿਹੜਾ ਸਾਡਾ ਬੇਸਿਕ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਆ, ਉਹ ਤੋਂ ਕਿਤੇ ਥਿਰਕੇ ਹੋਏ ਆ। ਤੇ Punjab ਨੂੰ ਘੱਟੋ ਘੱਟ ਇਹਦੇ ਚੋਂ ਨਿਕਲਣਾ ਚਾਹੀਦਾ, ਨਹੀਂ ਤੇ ਅਸੀਂ ਬਹੁਤ ਬੁਰੇ ਦੌਰ 'ਚ ਹੋਰ ਅੱਗੇ ਜਾ ਸਕਦੇ ਹਾਂ। ਕਿਸੇ ਨੂੰ ਕੋਈ ਸਾਡੀ ਗੱਲ ਬੁਰੀ ਲੱਗੀ ਹੋਵੇ ਤਾਂ ਉਹਦੇ ਲਈ ਪਹਿਲਾਂ ਮਾਫੀ ਚਾਹੁੰਦੇ ਹਾਂ, ਤੁਹਾਡੇ ਕੋਲ ਵੀ ਮਾਫੀ ਚਾਹੁੰਦੇ ਹਾਂ ਕੋਈ ਗੱਲ ਕੀਤੀ ਗਈ ਹੋਵੇ ਤਾਂ।
ਨਹੀਂ,
ਬਹੁਤ ਬਹੁਤ ਸ਼ੁਕਰੀਆ।
ਮੈਂ ਤੇ ਬਿਲਕੁਲ ਜਿੱਦਾਂ ਤੁਸੀਂ ਸੰਗਤਾਂ ਤੋਂ ਮੈਂ ਵੀ ਮਾਫੀ ਮੰਗਦਾ, ਵੈਸੇ ਕਿ ਮੈਂ ਕੋਈ ਨਾ ਤਾਂ ਪੋਲੀਟੀਕਲ ਐਕਸਪਰਟ ਹਾਂ।